ਸਤਿ ਸ਼੍ਰੀ ਅਕਾਲ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤੇ ਰਾਜੇ, ਅੱਜ ਤੁਹਾਡੇ ਵਾਸਤੇ ਲੈ ਕੇ ਆਇਆ ਕਰੰਟ ਅਫੇਅਰ। ਇਹ ਕਰੰਟ ਅਫੇਅਰ ਦੀ ਵੀਡੀਓ ਦੇ ਵਿੱਚ ਅੱਜ ਆਪਾਂ ਕਵਰ ਕਰਾਂਗੇ ਸੋਹਣਿਓ 5 ਤੋਂ ਲੈ ਕੇ 10 ਮਈ ਤੱਕ ਦੇ ਇੰਪੋਰਟੈਂਟ ਕਰੰਟ ਅਫੇਅਰ। ਠੀਕ ਹੈ ਜੀ, ਜਿਵੇਂ ਤੁਹਾਨੂੰ ਮੈਂ ਹਰ ਵਾਰ ਕਹਿਣਾ ਹੁੰਦਾ ਕਿ ਮੈਂ ਤੁਹਾਡੇ ਸਮੇਂ ਦੀ ਬਚਤ ਕਰ ਰਿਹਾ ਹੈਗਾ। ਤੇ ਕਰੰਟ ਅਫੇਅਰ ਬਹੁਤ ਬੱਚੇ ਫੋਨ ਲਾ ਲੈਂਦੇ ਕਿ ਸਰ, ਜਿਹੜੇ ਅਸੀਂ ਕਰੰਟ ਅਫੇਅਰ ਕਰੀ ਜਾਂਦੇ ਸਫੀਸ਼ੀਐਂਟ ਆ? ਹਾਂ ਰਾਜੇ, ਸਫੀਸ਼ੀਐਂਟ ਹੈਗੇ। ਠੀਕ ਹੈ ਜੀ, ਕਿਸੇ ਨੂੰ ਵੀ ਬੇਫਿਕਰ ਹੋ ਕੇ, ਜੇਕਰ ਮੈਂ ਕਲਾਸਾਂ ਤੁਹਾਨੂੰ ਫ੍ਰੀ ਪ੍ਰੋਵਾਈਡ ਕਰਵਾ ਰਿਹਾ, ਇਹਦਾ ਮਤਲਬ ਇਹ ਨਹੀਂ ਹੈਗਾ ਕਿ ਤੁਹਾਨੂੰ ਮੈਂ ਉਹੀ ਮਤਲਬ ਇੱਕ ਇਕੱਠਾ ਜਿਹਾ ਕਰਕੇ ਸਮਾਨ ਦੇਤਾ। ਉਹ ਕੰਮ ਨਹੀਂ ਹੈਗਾ। ਜਿਹੜੀ ਚੀਜ਼ ਦੇਊਂਗਾ ਬਿਲਕੁਲ ਜੈਨੂਇਨ ਦੇਊਂਗਾ, ਉਹ ਚੀਜ਼ ਦਾ ਤੁਹਾਨੂੰ ਨਤੀਜਾ ਵੀ ਪੇਪਰ ਦੇ ਵਿੱਚ ਜਾ ਕੇ ਪਤਾ ਲੱਗਣਾਗਾ। ਠੀਕ ਹੈ ਜੀ, ਬਾਕੀ ਤੁਹਾਨੂੰ ਪਤਾ ਕਿ ਕਰੰਟ ਅਫੇਅਰ ਜਿੰਨੀ ਵੀ ਪੇਪਰ ਹੋਇਆ, ਸਭ ਤੋਂ ਜ਼ਿਆਦਾ ਕਰੰਟ ਅਫੇਅਰ ਆਪਣੇ ਪਾਏ ਜਾਂਦੇ, 90 ਤੋਂ 95% ਕਰੰਟ ਅਫੇਅਰ ਆਪਣੇ ਮਿਲਦੇ ਆ ਪੇਪਰ ਦੇ ਵਿੱਚ। ਠੀਕ ਹੈ ਜੀ, ਤਾਂ ਇਹੀ ਗੱਲ ਤੁਹਾਡੇ ਵਾਸਤੇ ਬਹੁਤ ਜ਼ਿਆਦਾ ਇੰਪੋਰਟੈਂਟ ਹੈਗੀ। ਠੀਕ ਹੈ ਜੀ, ਤੇ ਇਹਦੇ ਵਿੱਚ ਆਪਣੇ ਘੱਟੋ ਘੱਟ 6 ਦਿਨਾਂ ਦੇ ਕਰੰਟ ਅਫੇਅਰ ਹੈ ਇਹ ਵੀਡੀਓ ਦੇ ਵਿੱਚ। ਠੀਕ ਹੈ ਜੀ, ਤੇ ਵਾਰੀ-ਵਾਰੀ ਕਹਿਣਾ ਚਾਹੁੰਦਾ ਕਿ ਕਰੰਟ ਅਫੇਅਰਾਂ ਤੇ ਸਿਰਫ ਤੁਸੀਂ ਇੰਨੇ ਕੁ ਜਿੰਨੇ ਮੈਂ ਕਰਵਾਈ ਜਾਂਦਾ ਉਹ ਯਾਦ ਕਰ ਲਓ, ਤਰੀਕਾ ਤੁਹਾਨੂੰ ਮੈਂ ਦੱਸ ਦੂੰ ਕਿਵੇਂ ਯਾਦ ਕਰਨਾ ਹੈ। ਠੀਕ ਹੈ ਜੀ, ਉਸ ਤੋਂ ਪਹਿਲਾਂ ਮੈਂ ਦੱਸਣਾ ਚਾਹੁੰਦਾ, ਜੇ ਕੋਈ ਕੈਂਡੀਡੇਟ Punjab Police ਦੀ, Patwari ਦੀ, BDO ਦੀ, ਕਲਰਕ ਦੀ ਜਾਂ ਜਿਹੜੇ ਗਰੁੱਪ ਡੀ ਦੀਆਂ ਪੋਸਟਾਂ ਆ ਰਹੀਆਂ, ਆਪਣੇ ਕੋਲ ਸਿਰਫ ਸਾਲ ਦੇ ਵਿੱਚ 4 ਤੋਂ 5 ਬੈਚ ਚੱਲਦੇ ਹੁੰਦੇ, ਜਿਹਦਾ ਰਿਜ਼ਲਟ ਆਪਾਂ ਬਹੁਤ ਵਧੀਆ ਦੇਣਾ ਹੁੰਦਾ ਗਾ। ਇਹਨਾਂ ਦੀ ਤਿਆਰੀ ਕਰਨਾ ਚਾਹੁੰਦੇ ਤੁਸੀਂ ਆਪਣੀ ਐਪ ਡਾਊਨਲੋਡ ਕਰ ਸਕਦੇ ਹੋ ਦੀਪ ਭੁੱਲਰ ਐਜੂਕੇਸ਼ਨ ਵਾਲਾ। ਜਿੰਨਾ ਬੱਚਿਆਂ ਕੋਲੇ ਆਈਫੋਨ ਆ, ਉਹਨਾਂ ਨੇ ਐਪ ਡਾਊਨਲੋਡ ਕਰਨੀ ਹੈ ਕਲਾਸ ਪਲੱਸ, ਅਤੇ ਕਲਾਸ ਪਲੱਸ ਵਾਲੇ ਇੱਕ ਕੋਡ ਫਿਲ ਕਰਨਾ ਹੁੰਦਾ ORDXXRAM। ਕਿਸੇ ਬੱਚੇ ਨੂੰ ਪ੍ਰੋਬਲਮ ਆਉਂਦੀ ਹੈ ਐਪ ਪ੍ਰਤੀ, ਆ ਨੰਬਰ 'ਤੇ ਕਾਲ ਵੀ ਕਰ ਸਕਦੇ ਹੋ। ਹੁਣ ਬੱਚੇ, ਬੈਚ ਦੇ ਵਿੱਚ ਤੁਹਾਨੂੰ ਕੀ ਮਿਲੂਗਾ? ਸਾਰੇ ਲੈਕਚਰ ਇੰਗਲਿਸ਼ ਅਤੇ ਪੰਜਾਬੀ ਦੇ ਮਿਲਣਗੇ, ਸਾਰੀਆਂ ਕਲਾਸਾਂ ਜ਼ੀਰੋ ਲੈਵਲ ਤੋਂ ਮਿਲਣਗੀਆਂ। ਠੀਕ ਹੈ ਜੀ, ਆਫਲਾਈਨ ਕਲਾਸਾਂ ਦੇ ਮੁਕਾਬਲੇ ਸਿਰਫ ਰਾਜੇ ਆਪਣੀ ਕਿੰਨੀ ਫੀਸ ਹੈ? 5% ਫੀਸ ਹੈ। ਕੰਟੈਂਟ ਦੀ ਸਾਡੀ 100% ਗਾਰੰਟੀ ਹੋਊਗੀ, ਕਰਵਾਏ ਹੋਏ ਦੇ ਵਿੱਚੋਂ ਹੀ ਆਊਗਾ। ਡਿਪੈਂਡ ਕਰਦਾ ਤੁਹਾਡੇ 'ਤੇ, ਤੁਸੀਂ ਕਿੰਨੀ ਕੁ ਮਿਹਨਤ ਕਰਦੇ ਹੋ। ਠੀਕ ਹੈ ਜੀ, ਚਲੋ ਚੱਲਦੇ ਹਾਂ ਅੱਜ ਦੇ ਪਹਿਲੇ ਪ੍ਰਸ਼ਨ 'ਤੇ। ਪਹਿਲੇ ਪ੍ਰਸ਼ਨ ਦੇ ਵਿੱਚ ਕੀ ਕਹਿ ਰਹੇ ਨੇ? ਕਹਿੰਦੇ ਜੀ, ਦੁਨੀਆ ਦੀ 100 ਬਿਲੀਅਨ ਡਾਲਰ ਰੈਮੀਟੈਂਸ ਪ੍ਰਾਪਤ ਕਰਨ ਵਾਲਾ ਦੁਨੀਆ ਦਾ ਪਹਿਲਾ ਦੇਸ਼ ਕਿਹੜਾ ਬਣ ਗਿਆ? ਦੇਖੋ, ਸਭ ਤੋਂ ਪਹਿਲਾਂ ਚੀਜ਼ ਹੁੰਦੀ ਹੈ ਸਮਝਣ ਵਾਲੀ। ਇਹ ਐਂ ਨਾ ਪੜ੍ਹੋ ਕਿ ਪ੍ਰਸ਼ਨ ਉੱਤਰ ਪੜ੍ਹੀ ਜਾਂਦੇ ਅਸੀਂ, ਇਹ ਖਬਰਾਂ ਹੈਗੀਆਂ। ਠੀਕ ਹੈ ਜੀ, ਤਾਂ ਖਬਰਾਂ ਨੂੰ ਖਬਰਾਂ ਦੀ ਤਰ੍ਹਾਂ ਸਮਝੋ ਬਸ, ਇਹਨੂੰ ਤੁਹਾਡੀ ਨੌਲੇਜ ਹੀ ਹੋਣੀ ਚਾਹੀਦੀ ਹੈ ਇਹ। ਠੀਕ ਹੈ ਜੀ, ਰੈਮੀਟੈਂਸ ਕੀ ਹੁੰਦਾ? ਰੈਮੀਟੈਂਸ ਇਹ ਹੁੰਦਾ ਗਾ, ਮਤਲਬ ਹੁਣ ਤੁਸੀਂ ਦੇਖੋ ਆਪਣੇ ਪਿੰਡਾਂ ਦੇ ਵਿੱਚੋਂ, ਸ਼ਹਿਰਾਂ ਦੇ ਵਿੱਚੋਂ, ਪੰਜਾਬ ਦੇ ਵਿੱਚੋਂ ਕਿੰਨੇ ਲੋਕ ਬਾਹਰਲੇ ਦੇਸ਼ਾਂ ਦੇ ਵਿੱਚ ਗਏ ਹੋਏ ਆ। ਬਾਹਰਲੇ ਦੇਸ਼ਾਂ ਦੇ ਵਿੱਚ ਜਾ ਕੇ ਉੱਥੋਂ ਰੁਪਈਆ ਕਮਾ ਕੇ ਉਹ ਆਪਣੇ ਪੰਜਾਬ ਦੇ ਵਿੱਚ ਵਾਪਸ ਭੇਜਦੇ ਆ। ਜਿਹੜੀ ਉਹ ਰਕਮ ਆਪਣੇ ਪੰਜਾਬ ਦੇ ਵਿੱਚ ਆਈ ਹੁੰਦੀ ਹੈ, ਉਹਨੂੰ ਆਪਾਂ ਕਹਿੰਦੇ ਨੇ ਰੈਮੀਟੈਂਸ। ਕਹਿੰਦੇ ਦੁਨੀਆ ਦਾ ਕਿਹੜਾ ਦੇਸ਼ ਆ ਭਾਈ ਉਹ ਜਿੱਥੇ ਸਭ ਤੋਂ ਜ਼ਿਆਦਾ ਬਾਹਰਲੇ ਦੇਸ਼ਾਂ ਦੇ ਵਿੱਚੋਂ ਧਨ ਆਇਆ ਹੈਗਾ? ਤਾਂ ਸਭ ਤੋਂ ਪਹਿਲੇ ਨੰਬਰ 'ਤੇ ਆਇਆ ਜੀ ਆਪਣਾ ਭਾਰਤ। ਸਭ ਤੋਂ ਵੱਧ ਬਾਹਰਲੇ ਦੇਸ਼ਾਂ ਦੇ ਵਿੱਚੋਂ ਜਿਹੜਾ ਧਨ ਆਇਆ ਹੈਗਾ, ਉਹ ਭਾਰਤ ਦੇ ਵਿੱਚ ਆਇਆ ਹੈਗਾ। ਠੀਕ ਹੈ ਜੀ, ਆਹ ਤੁਸੀਂ ਦੇਖ ਸਕਦੇ ਹੋ ਤੇ ਆਹ ਪਿਆ ਭਾਰਤ ਦੇ ਵਿੱਚ ਭਾਈ 100 ਬਿਲੀਅਨ ਤੋਂ ਪਲੱਸ ਆਇਆ ਹੈਗਾ। ਠੀਕ ਹੈ ਜੀ, ਆਹ ਲਿਖਿਆ ਹੋਇਆ ਹੈਗਾ 100 ਬਿਲੀਅਨ। ਦੂਜੇ ਨੰਬਰ 'ਤੇ ਆਇਆ ਹੈਗਾ ਮੈਕਸੀਕੋ। ਠੀਕ ਹੈ ਜੀ, ਤੇ ਤੀਸਰੇ ਨੰਬਰ 'ਤੇ ਆਇਆ ਆਪਣਾ ਚਾਈਨਾ। ਓਕੇ, ਪਰ ਆਪਾਂ ਸਿਰਫ ਯਾਦ ਰੱਖਣਾਗਾ ਇੰਡੀਆ। ਓਕੇ ਜੀ, ਚਲੋ ਇਸ ਤੋਂ ਬਾਅਦ ਅਗਲੇ ਪ੍ਰਸ਼ਨ ਦੀ ਗੱਲ ਕਰਦੇ ਹਾਂ। ਕਹਿੰਦੇ ਜਿਹੜਾ ਫੁੱਟਬਾਲ ਡੇ ਮਨਾਇਆ ਜਾਂਦਾ ਹੈਗਾ, ਫੁੱਟਬਾਲ ਡੇ, ਫੁੱਟਬਾਲ ਦੇ ਮੈਚ ਕੌਣ ਕਰਾਉਂਦੀ ਹੈ? ਫੀਫਾ ਕਰਾਉਂਦੀ ਹੈ। ਫੀਫਾ ਬਣੀ ਕਦੋਂ ਸੀ? 1904 ਦੇ ਵਿੱਚ ਬਣੀ ਸੀ। ਹੈੱਡਕੁਆਟਰ ਇਹਦਾ ਯੂਰਪ ਦੇ ਵਿੱਚ ਹੈ।
ਜ਼ੂਰਿਕ ਸਵਿਟਜ਼ਰਲੈਂਡ ਦੇ ਵਿੱਚ, ਠੀਕ ਹੈ ਜੀ। ਜਿਹੜਾ ਇਹਦਾ ਚੇਅਰ ਪ੍ਰੈਜ਼ੀਡੈਂਟ ਆ, ਉਹ ਤੁਸੀਂ ਦੱਸਣਾ ਗਾ ਕਿਹੜਾ ਗਾ, ਠੀਕ ਹੈ ਜੀ। ਤੇ ਕਹਿੰਦੇ ਜਿਹੜਾ ਵਰਲਡ ਫੁੱਟਬਾਲ ਡੇ ਹੈਗਾ, ਇਹ UN ਨੇ ਅਨਾਉਂਸ ਕੀਤਾ ਕਿ ਇਹ ਦਿਨ ਭਾਈ ਤੁਸੀਂ ਮਨਾਉਣਾ ਹੀ ਮਨਾਉਣਾ ਗਾ। ਇਹ ਕਿੰਨੀ ਤਰੀਕ ਨੂੰ ਮਨਾਇਆ ਜਾਊਗਾ? ਤਾਂ ਇਹ ਮਨਾਇਆ ਜਾਊਗਾ ਜੀ 25 ਮਈ ਨੂੰ, ਠੀਕ ਹੈ ਜੀ। ਤਾਂ ਇਹਦੇ ਨਾਲ ਮਿਲਦੇ ਜੁਲਦੇ ਪ੍ਰਸ਼ਨ ਆਪਾਂ ਹੋਰ ਕਵਰ ਕਰਦੇ ਹਾਂ। ਦੇਖੋ ਜੀ, ਜਦੋਂ ਆਪਾਂ ਇਹ ਤੋਂ ਬਾਅਦ ਇੱਕ ਗੱਲ ਆਪਾਂ ਕਰਨ ਲੱਗੇ, ਯੂਨਾਈਟਿਡ ਨੇਸ਼ਨ ਦੀ ਗੱਲ ਕਰਦੇ ਹਾਂ। ਇੱਕ ਗੱਲ ਹੁੰਦੀ ਹੈ ਯੂਨਾਈਟਿਡ ਨੇਸ਼ਨਲ ਜਨਰਲ ਅਸੈਂਬਲੀ, ਜਿਹਨੂੰ ਆਪਾਂ ਕਹਿੰਦੇ ਹਾਂ UNGA। ਕਹਿੰਦੇ ਇਹ ਕਦੋਂ ਸਥਾਪਨਾ ਹੋਈ ਸੀ? ਇਹਦੀ ਸਥਾਪਨਾ ਹੋਈ ਸੀ 1945 ਦੇ ਵਿੱਚ। ਹੈੱਡਕੁਆਟਰ ਹੈਗਾ ਇਹਦਾ ਨਿਊਯਾਰਕ ਦੇ ਵਿੱਚ। ਪ੍ਰੈਜ਼ੀਡੈਂਟ ਕੌਣ ਹੈ ਇਹਦਾ? ਡੈਨਿਸ। ਇਹ ਸਭ ਤੋਂ ਡਾਇਰੈਕਟ ਪ੍ਰਸ਼ਨ ਇੱਥੋਂ ਪੁੱਛਿਆ ਜਾ ਸਕਦਾ ਹੈਗਾ, ਤਾਂ ਕਰਕੇ ਤੁਹਾਨੂੰ ਮੈਂ ਨਾਲ ਉਹ ਕਰਤਾ। ਇਦੋਂ ਬਾਅਦ ਕਹਿੰਦੇ ਜੀ ਦੁਨੀਆ ਦਾ ਥੈਲੇਸੀਮੀਆ ਡੇ ਕਦੋਂ ਮਨਾਇਆ ਜਾਂਦਾ ਹੈਗਾ? ਇਹ ਮਨਾਇਆ ਜਾਂਦਾ ਜੀ 8 ਮਈ ਨੂੰ। ਬਸ ਡਾਇਰੈਕਟ ਯਾਦ ਕਰ ਲਓ। ਆਹ ਥੀਮ ਇਹਦਾ ਸਾਰਾ ਥੀਮ ਯਾਦ ਕਰਨ ਦੀ ਲੋੜ ਨਹੀਂ ਹੁੰਦੀ, ਕਿਉਂਕਿ ਵੱਡਾ ਵਾਲਾ ਥੀਮ ਨਾ ਹੀ ਤੁਹਾਡੇ ਯਾਦ ਹੋਵੇ, ਠੀਕ ਹੈ ਜੀ। ਇਹਨੂੰ ਵੈਸੇ ਤੁੱਕਾ ਜਿਹਾ ਲਾ ਕੇ ਯਾਦ ਕਰ ਲਿਓ। ਇਹ ਤੋਂ ਬਾਅਦ ਜਿਹੜਾ ਮੋਸਟ ਇੰਪੋਰਟੈਂਟ ਆ, ਮੋਸਟ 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 ਇੰਪੋਰਟੈਂਟ ਆਹ ਪ੍ਰਸ਼ਨ ਦੇ ਵਿੱਚੋਂ ਸਭ ਤੋਂ ਜ਼ਿਆਦਾ ਇੰਪੋਰਟੈਂਟ ਆ, ਉਹ ਹੈਗਾ Red Cross Day। Red Cross Day ਕਦੋਂ ਮਨਾਇਆ ਜਾਂਦਾ? ਇਹ ਮਨਾਇਆ ਜਾਂਦਾ ਜੀ 8 ਮਈ ਨੂੰ। ਇਹਦੀ ਡੇਟ ਵੀ ਯਾਦ ਰੱਖਣੀ, ਇਹਦਾ ਥੀਮ ਵੀ ਯਾਦ ਰੱਖਣਾ, "I give the joy and the joy I give is the reward", ਠੀਕ ਹੈ ਜੀ। ਤੇ ਐਥਲੈਟਿਕ ਡੇ ਮਨਾਇਆ ਜਾਂਦਾ ਹੈਗਾ 7 ਮਈ ਨੂੰ। ਇਹ ਸਾਰੀਆਂ ਚੀਜ਼ਾਂ ਯਾਦ ਰੱਖਣੀਆਂ ਜੀ, ਇਹਦੇ ਵਿੱਚੋਂ ਤੁਹਾਨੂੰ ਪ੍ਰਸ਼ਨ ਪੱਕਾ ਹੀ ਮਿਲਣਗੇ। ਇਸ ਤੋਂ ਬਾਅਦ ਇੱਕ ਰਿਪੋਰਟ ਕੱਢੀ ਹੈ। ਕਿਹਨੇ ਕੱਢੀ ਹੈ ਜੀ report? Henley and Partner and Firm, ਠੀਕ ਹੈ ਜੀ। ਇਹਨਾਂ ਨੇ ਕੀ ਕਰਿਆ? Henley and Partner and Firm New World Wealth the report ਆਈ ਹੈ। ਉਹਦੇ ਅਨੁਸਾਰ ਕਹਿੰਦੇ ਭਾਰਤ ਦੇ ਕਿੰਨੇ ਸ਼ਹਿਰ ਦੁਨੀਆ ਦੇ ਚੋਟੀ ਦੇ 50 ਅਮੀਰ ਸ਼ਹਿਰਾਂ ਦੇ ਵਿੱਚ ਸ਼ਾਮਲ ਹੈ? ਜਿਹੜੀ ਕਹਿੰਦੇ ਹੈਨਲੇ ਨੇ ਰਿਪੋਰਟ ਕੱਢੀ ਹੈ ਜੀ, ਉਹ ਕਹਿੰਦੇ ਭਾਰਤ ਦੇ ਕਿੰਨੇ ਸ਼ਹਿਰ ਹੈਗੇ ਜਿਹੜੇ ਟੌਪ ਜਿਹੜੀ 50 ਲਿਸਟ ਕੱਢੀ ਹੈ ਕਿ ਭਾਈ ਆਹ 50 ਜਿਹੜੇ ਆਪਣੇ ਇੰਡੀਆ ਦੇ, ਦੁਨੀਆ ਦੇ ਸਿਟੀਆਂ ਹੈਗੀਆਂ, ਸ਼ਹਿਰ ਹੈਗੇ ਸਭ ਤੋਂ ਅਮੀਰ ਹੈ। ਤਾਂ ਜਿਹੜੇ ਟੌਪ 50 ਚੁਣੇ ਗਏ ਆ, ਉਹਦੇ ਵਿੱਚ ਇੰਡੀਆ ਦੇ ਦੋ ਸ਼ਹਿਰ ਆਏ ਆ, ਠੀਕ ਹੈ ਜੀ। ਕਿਹੜੇ ਕਿਹੜੇ ਸ਼ਹਿਰ ਆਏ ਆ? ਦੋ ਆਏ ਆ। ਕਿਹੜੇ ਕਿਹੜੇ ਆਏ ਆ, ਉਹ ਆਪਾਂ ਥੱਲੇ ਦੇਖ ਲੈਂਦੇ ਆ। ਮੁੰਬਈ ਆਇਆ ਜੀ 24ਵੇਂ ਨੰਬਰ ਤੇ, ਦਿੱਲੀ ਆਇਆ 37ਵੇਂ ਨੰਬਰ ਤੇ। ਪਹਿਲੀ ਗੱਲ ਤਾਂ ਇਹ ਯਾਦ ਰੱਖਣਾਗਾ ਕਿ ਮੁੰਬਈ ਦਾ ਕਿੰਨਵਾਂ ਰੈਂਕ ਆ, ਦਿੱਲੀ ਦਾ ਕਿੰਨਵਾਂ ਰੈਂਕ ਹੈ। ਦੂਸਰੀ ਗੱਲ ਇਹ ਯਾਦ ਰੱਖਣਾ ਕਿ ਕਿੰਨੇ ਦਾ ਆਏ ਆਪਣੇ ਦੋ ਸ਼ਹਿਰ ਆਏ ਹੈਗੇ, ਇਹ ਗੱਲ ਯਾਦ ਰੱਖਣੀ ਹੈ, ਠੀਕ ਹੈ ਜੀ। ਇਸ ਤੋਂ ਬਾਅਦ ਚੱਲਦੇ ਆਪਾਂ ਅਗਲੇ ਪ੍ਰਸ਼ਨ ਤੇ। ਅਗਲੇ ਪ੍ਰਸ਼ਨ ਦੇ ਵਿੱਚ ਕੀ ਕਹਿੰਦੇ? ਕਹਿੰਦੇ ਜੀ ਇੱਕ ਸਕੀਮ ਹੈਗੀ, ਠੀਕ ਹੈ ਜੀ। ਸਕੀਮ ਹੈਗਾ ਪੀਰ ਲਾਓ ਪੈਸਾ ਪਾਓ ਕੰਪੇਨ। ਤਾਂ ਇਹ ਕਹਿੰਦੇ ਕਿਹਨੇ ਸ਼ੁਰੂ ਕੀਤੀ ਹੈ ਸਕੀਮ? ਇਹ ਸਕੀਮ ਵੈਸੇ ਤਾਂ ਇੰਪੋਰਟੈਂਟ ਹੈ ਨਹੀਂ ਸੀ, ਆਪਣੇ ਵਾਸਤੇ ਇੰਪੋਰਟੈਂਟ ਤਾਂ ਹੋਊਗੀ ਕਿਉਂਕਿ ਜਿਹੜੀਆਂ ਉੱਤਰਾਖੰਡ ਦੀਆਂ ਸਕੀਮਾਂ ਇਹ ਆਪਾਂ ਤੋਂ ਪੇਪਰ ਦੇ ਵਿੱਚ ਕਾਫੀ ਵਾਰ ਪੁੱਛੀਆਂ ਜਾਂਦੀਆਂ ਹੈਗੀਆਂ, ਠੀਕ ਹੈ ਜੀ। ਕਾਫੀ ਵਾਰ ਪੁੱਛੀਆਂ ਜਾਂਦੀਆਂ, ਤਾਂ ਕਰਕੇ ਜੀ ਯਾਦ ਕਰਨੀ ਹੈ। ਇਸ ਤੋਂ ਬਾਅਦ ਆਹ ਚੀਜ਼, ਆਹ ਪ੍ਰਸ਼ਨ ਵੀ ਤੁਹਾਨੂੰ ਪੇਪਰ ਦੇ ਵਿੱਚ 100% ਹੀ ਮਿਲੂਗਾ। ਕਹਿੰਦੇ ਪ੍ਰਸਿੱਧ ਦਾਰਫਰ ਸੰਕਟ ਕਿਸ ਦੇਸ਼ ਦੇ ਨਾਲ ਸੰਬੰਧਿਤ ਹੈ? ਇਹ ਭਾਈ ਸੰਬੰਧ ਹੈਗਾ ਸੁਡਾਨ ਦੇ ਨਾਲ। ਕੀ ਕਾਰਨ ਹੋ ਚੁੱਕਿਆ ਉੱਥੇ? ਉੱਥੇ ਭਾਈ ਲੋਕ ਇੰਨੇ ਜ਼ਿਆਦਾ ਮਤਲਬ ਭੁੱਖਮਰੀ ਨਾਲ ਵਿਲਕ ਰਹੇ ਆ, ਉੱਥੇ ਖਾਣ ਨੂੰ ਕੁਛ ਨਹੀਂ ਹੈਗਾ। ਪੱਤੇ ਖਾ ਖਾ ਕੇ, ਨਿੰਮਾਂ ਦੇ ਪੱਤੇ, ਦਰਖਤਾਂ ਦੇ ਪੱਤੇ ਖਾ ਖਾ ਕੇ ਲੋਕ ਉੱਥੇ ਗੁਜ਼ਾਰਾ ਕਰ ਰਹੇ ਆ। ਇੰਨੀ ਜ਼ਿਆਦਾ ਉੱਥੇ ਭੁੱਖਮਰੀ ਫੈਲ ਚੁੱਕੀ ਹੈ, ਠੀਕ ਹੈ ਜੀ। ਤਾਂ ਉਹ ਤਾਂ ਚੀਜ਼ ਇੰਪੋਰਟੈਂਟ ਹੈਗੀ ਹੈਗੀ ਸੀ, ਨਾਲ ਨਾਲ ਥੋੜ੍ਹੀਆਂ ਚੀਜ਼ਾਂ ਹੋਰ ਇੰਪੋਰਟੈਂਟ ਸੀ, ਉਹ ਤੁਹਾਨੂੰ ਮੈਂ ਪ੍ਰਸ਼ਨ ਨਹੀਂ ਬਣਾਇਆ ਉਹਦਾ, ਤੇ ਉਹ ਵਨ ਲਾਈਨਰ ਦੇ ਵਿੱਚ ਹੀ ਕਰਤਾ ਤੁਹਾਡਾ।
ਕਹਿੰਦੇ ਨਾ ਇੱਕ AI ਸਪੋਕਸਮੈਨ ਵਿਕਟੋਰੀਆ ਸ਼ਾਹੀ ਲਾਂਚ ਕੀਤੀ ਹੈ। ਇਹ ਕਹਿੰਦਾ ਉਹਦੇ ਵਾਸਤੇ ਹੈ ਚੀਜ਼, ਆਰਟੀਫਿਸ਼ੀਅਲ ਇੰਟੈਲੀਜੈਂਸ ਵਾਸਤੇ। ਇਹ ਯੂਕਰੇਨ ਨੇ ਲਾਂਚ ਕੀਤੀ ਹੈ। ਇੱਕ ਨਾ ਹੁਣੇ ਹੁਣੇ ਹੀ ਇੱਕ ਕੀ ਦੇਖਿਆ ਗਿਆ? ਨਾਈਲ ਫੀਵਰ ਦੇ ਕੇਸ ਦੇਖੇ ਗਏ ਆ। ਫੀਵਰ ਮਨੇ ਹੁੰਦਾ ਬੁਖਾਰ। ਨਾਈਲ ਫੀਵਰ ਕੇਸਸ ਦੇਖੇ ਗਏ, ਜਿਵੇਂ ਕਰੋਨਾ ਦੇ ਕੇਸ ਹੁੰਦੇ ਆ, ਉਵੇਂ ਜਿਵੇਂ ਵੈਸਟ ਨਾਈਲ ਫੀਵਰ ਕੇਸ ਦੇਖੇ ਗਏ। ਇਹ ਦੇਖੇ ਗਏ ਆ ਕੇਰਲਾ ਦੇ ਵਿੱਚ। ਤੀਸਰਾ ਕਹਿੰਦੇ ਹੁਣੇ ਹੁਣੇ ਖਬਰਾਂ ਦੇ ਵਿੱਚ ਲੌਕਬਿਟ ਦੀ ਕਾਫੀ ਚਰਚਾ ਰਹੀ ਹੈ। ਲੌਕਬਿਟ ਕੀ ਹੈ? ਇੱਕ ਰੈਂਸਮਵੇਅਰ ਹੈ। ਇਹ ਇੱਕ ਕੀ ਹੁੰਦਾ ਗਾ? ਵਾਇਰਸ ਹੁੰਦਾ ਇੱਕ ਤਰ੍ਹਾਂ ਦਾ, ਠੀਕ ਹੈ ਜੀ। ਇਸ ਤੋਂ ਬਾਅਦ ਇੱਕ ਤੁਹਾਨੂੰ ਪੁੱਛਿਆ ਜਾਊਗਾ, ਆਹ ਪ੍ਰਸ਼ਨ ਵੀ ਮੋਸਟ ਇੰਪੋਰਟੈਂਟ ਕੈਟਾਗਰੀ 'ਚ ਰੱਖ ਲਓ। School on wheels ਇਹ ਇਨੀਸ਼ੀਏਟਿਵ ਚਲਾਇਆ, ਇਹ ਕਿਹਨੇ ਚਲਾਇਆ ਜੀ? ਕੇਰਲਾ ਨੇ ਚਲਾਇਆ ਹੈਗਾ, ਠੀਕ ਹੈ ਜੀ। ਇਹ ਦੋਨੇ ਚੀਜ਼ਾਂ ਤੁਸੀਂ ਆਪਦੇ ਦਿਮਾਗ 'ਚ ਲੈ ਕੇ ਚੱਲਣੀਆਂ ਹੈਗੀਆਂ। ਚਲੋ ਜੀ, ਇਹ ਤੋਂ ਬਾਅਦ ਕਹਿੰਦੇ ਕਿਨਮਿਨ ਆਈਲੈਂਡ, ਕਿਨਮਿਨ ਆਈਲੈਂਡ ਆ ਜਿਹੜਾ, ਇਹ ਹੁਣ ਚਰਚਾ ਦੇ ਵਿੱਚ ਰਿਹਾ ਸੀ। ਇਹ ਕਹਿੰਦੇ ਕਿਹੜੇ ਓਸ਼ਨ ਦੇ ਵਿੱਚ ਆਉਂਦਾ ਹੈ? ਓਸ਼ਨ ਦਾ ਮਤਲਬ ਹੁੰਦਾ ਕਿਹੜੇ ਇਹ ਮਹਾਸਾਗਰ ਦੇ ਵਿੱਚ ਆਉਂਦਾ। ਤਾਂ ਇਹ ਆਉਂਦਾ ਸੋਹਣਿਓ ਕਿਹੜੇ ਸਾਗਰ ਦੇ ਵਿੱਚ? ਪ੍ਰਸ਼ਾਂਤ ਮਹਾਸਾਗਰ ਦੇ ਵਿੱਚ। ਪ੍ਰਸ਼ਾਂਤ ਮਹਾਸਾਗਰ ਦੇ ਵਿੱਚ ਇਹ ਦੋ ਦੇਸ਼ਾਂ ਦੇ ਵਿਚਕਾਰ ਇੱਕ ਝਗੜੇ ਦਾ ਕਾਰਨ ਹੈਗਾ, ਤਾਂ ਕਰਕੇ ਇਹ ਕਾਫੀ ਚਰਚਾ ਦੇ ਵਿੱਚ ਰਿਹਾ ਹੈਗਾ। ਆ ਪਿਆ, ਠੀਕ ਹੈ ਜੀ, ਇਹ ਪਿਆ। ਇਸ ਤੋਂ ਬਾਅਦ ਆਹ ਪ੍ਰਾਈਜ਼, ਇਹ ਤਾਂ ਪੇਪਰ ਦੇ ਵਿੱਚ ਪੱਕੀ ਪੁੱਛਿਆ ਜਾਂਦਾ, ਫੇਵਰੇਟ ਆ ਪੇਪਰ ਵਾਲਿਆਂ ਦਾ ਭਾਈ ਸਾਹਿਬ, ਇੰਨਾ ਫੇਵਰੇਟ ਆ, ਪਤਾ ਨਹੀਂ ਕਿੱਥੋਂ ਇਹਦਾ ਕੱਢ ਕੇ ਲਈ ਆਉਣਾ ਉਹਨਾਂ ਨੇ। ਕਹਿੰਦੇ ਜੀ ਪੁਲਿਤਜ਼ਰ ਪੁਰਸਕਾਰ ਦਿੱਤਾ ਗਿਆ 2024 ਦਾ, ਠੀਕ ਹੈ ਜੀ, ਆਟੋਬਾਇਓਗ੍ਰਾਫੀ ਵਾਸਤੇ ਦਿੱਤਾ ਗਿਆ ਹੈਗਾ, ਠੀਕ ਹੈ ਜੀ, ਲਿਟਰੇਚਰ ਦੀ ਕੈਟਾਗਰੀ 'ਚ ਦਿੱਤਾ ਗਿਆ। ਇਹਦੇ ਨਾਲ ਇਹ ਦਿੱਤਾ ਕਿਹਨੂੰ ਗਿਆ ਹੈਗਾ? ਇਹ ਅਵਾਰਡ ਦਿੱਤਾ ਕਿਹਨੂੰ ਗਿਆ ਜੀ? ਇਹ ਅਵਾਰਡ ਦਿੱਤਾ ਗਿਆ ਜੀ ਕ੍ਰਿਸਟੀਨਾ ਰਿਵੇਰਾ ਗਾਰਜਾ, ਸੀ ਨੰਬਰ ਆਪਸ਼ਨ ਨੂੰ ਇਹ ਪੁਰਸਕਾਰ ਦੇ ਨਾਲ ਸਨਮਾਨਿਤ ਕੀਤਾ ਗਿਆ ਹੈਗਾ। ਚਲੋ ਜੀ, ਮੈਂ ਤੁਹਾਨੂੰ ਦੱਸੀ ਜਾਂਦਾ ਸੋਹਣਿਓ, ਇਸ ਤੋਂ ਬਾਅਦ ਤੁਹਾਨੂੰ ਕਰੰਟ ਅਫੇਅਰ ਨਹੀਂ ਆਉਣੇ, ਮੈਂ ਤਾਂ ਹੀ ਕਹਿ ਰਿਹਾ ਹੈਗਾ ਤੁਹਾਡੇ ਵਾਸਤੇ। ਤੁਸੀਂ ਆਪ ਦੇਖੋ, ਮੈਂ ਲਿਮਟਿਡ ਜੇ ਕਰੰਟ ਅਫੇਅਰ ਲੈ ਕੇ ਆਇਆ। ਇਹ ਸਾਰੀ ਵੀਡੀਓ ਦੇ ਵਿੱਚ 32 ਕਰੰਟ ਅਫੇਅਰ ਹੋਣਗੇ। ਕਿੰਨੇ ਦਿਨਾਂ ਦੇ ਕਰੰਟ ਅਫੇਅਰ ਆ? 6 ਦਿਨਾਂ ਦੇ ਕਰੰਟ ਅਫੇਅਰ ਹੈਗੇ। 6 5 ਆ 30, ਠੀਕ ਹੈ ਜੀ। 5 ਕੁ ਸਵਾ ਕੁ ਪੰਜ ਕਰੰਟ, ਇੱਕ ਪੰਜ ਕਰੰਟ ਅਫੇਅਰ ਬਣਦੇ ਆ ਇੱਕ ਦਿਨ ਦੇ, ਤੇ ਤੁਸੀਂ ਆਪ ਅੰਦਾਜ਼ਾ ਲਾ ਲਓ ਕਿ ਕਿੰਨੇ ਘੱਟ ਕਰੰਟ ਅਫੇਅਰ ਤੇ ਕਿੰਨੇ ਇੰਪੋਰਟੈਂਟ ਹੋਣਗੇ ਇਹ। ਇਸ ਤੋਂ ਬਾਅਦ ਕਹਿੰਦੇ BTO, BTO ਨੂੰ ਆਪਾਂ ਕਹਿੰਦੇ ਨੇ ਵਰਲਡ ਟ੍ਰੇਡ ਆਰਗੇਨਾਈਜੇਸ਼ਨ, ਠੀਕ ਹੈ ਜੀ, ਦੇ ਟ੍ਰਿਪਸ ਸਮਝੌਤੇ ਦੀ 30ਵੀਂ ਵਰ੍ਹੇਗੰਢ ਦਾ ਜਸ਼ਨ ਮਨਾਇਆ। ਟ੍ਰਿਪਸ ਦਾ ਪੂਰਾ ਨਾਮ ਕੀ ਹੈ? ਠੀਕ ਹੈ ਜੀ, ਟ੍ਰਿਪਸ ਦਾ ਪੂਰਾ ਨਾਮ ਕੀ ਹੈ, ਇਹ ਪੁੱਛ ਰਹੇ ਨੇ ਭਾਈ। ਦੱਸੋ ਜੀ, ਪੂਰਾ ਨਾਮ ਕੀ ਹੈ ਟ੍ਰਿਪਸ ਦਾ? ਇਹਦਾ ਪੂਰਾ ਨਾਮ ਹੈਗਾ Trade Related Aspect of Intellectually Property Rights। ਇਹ ਨੰਬਰ ਆਪਸ਼ਨ ਆਪਣਾ ਬਿਲਕੁਲ ਸਹੀ ਆਨਸਰ ਹੈਗਾ। ਇਹ ਸਾਰੇ ਦੇ ਸਾਰੇ ਐਜ਼ it ਤੁਸੀਂ ਯਾਦ ਰੱਖਣੇ ਆ, ਠੀਕ ਹੈ ਜੀ। ਡਾਇਰੈਕਟ ਤੁਹਾਨੂੰ ਟ੍ਰਿਪਸ ਦੀ ਫੁੱਲ ਫਾਰਮ ਪੁੱਛੀ ਜਾਊਗੀ, ਠੀਕ ਹੈ ਜੀ। ਚਲੋ, ਇਸ ਤੋਂ ਬਾਅਦ ਆਹ ਪ੍ਰਸ਼ਨ ਦਾ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਹੈ। ਕਹਿੰਦੇ ਜੀ ਗਗਨ ਸਟ੍ਰਾਈਕ 2। ਦੇਖੋ, ਤੁਸੀਂ ਮੇਰਾ ਨਾਂ ਯਾਦ ਕਰ ਲਓ, ਮੈਂ ਗਗਨ ਹੈਗਾ ਤੇ ਮੈਂ ਕਿੱਥੇ ਰਹਿੰਦਾ? ਪੰਜਾਬ ਦੇ ਵਿੱਚ ਰਹਿੰਦਾ। ਤਾਂ ਗਗਨ ਸਟ੍ਰਾਈਕ ਜਿਹੜੀ 2 ਹੋਈ ਹੈ, ਠੀਕ ਹੈ ਜੀ, ਇਹਦਾ ਅਭਿਆਸ ਕਿਹਨੇ ਕਿਹਨੇ ਕੀਤਾ ਗਾ? ਇੰਡੀਅਨ ਆਰਮੀ ਤੇ ਏਅਰ ਫੋਰਸ ਨੇ ਕੀਤਾ, ਹਵਾਈ ਸੈਨਾ ਨੇ ਕੀਤਾ। ਤੇ ਕਹਿੰਦੇ ਇਹ ਹੋਇਆ ਕਿੱਥੇ ਅਭਿਆਸ? ਤਾਂ ਇਹ ਹੋਇਆ ਜੀ ਪੰਜਾਬ ਦੇ ਵਿੱਚ, ਇਹ ਹੋਇਆ ਪੰਜਾਬ ਦੇ ਵਿੱਚ। ਆਹ ਤੁਸੀਂ ਦੇਖ ਸਕਦੇ ਹੋ, ਠੀਕ ਹੈ ਜੀ। Indian Army and Indian Air Force conduct joint exercise in Punjab, Gagan Strike 2, ਠੀਕ ਹੈ ਜੀ। ਇਸ ਤੋਂ ਬਾਅਦ ਅਗਲਾ BRO, Border Road Organisation। ਜਿਹੜੀ ਬਾਰਡਰ ਰੋਡ ਆਰਗੇਨਾਈਜੇਸ਼ਨ ਹੈ, ਇਹ ਵੱਡੀਆਂ ਵੱਡੀਆਂ ਜਿਹੜੀਆਂ ਟਨਲ ਹੈਗੀਆਂ, ਸੁਰੰਗਾਂ ਹੈਗੀਆਂ, ਉਹ ਵੀ ਇਹ ਬਣਾਉਂਦੀ ਹੈ, ਸੜਕਾਂ ਵੀ ਵੱਡੀਆਂ ਵੱਡੀਆਂ BRO ਬਣਾਉਂਦੀ ਹੈ, ਜਿਹਨੂੰ ਆਪਾਂ ਕਹਿੰਦੇ ਹਾਂ ਬਾਰਡਰ ਰੋਡ ਆਰਗੇਨਾਈਜੇਸ਼ਨ। ਜਿਹੜਾ ਇਹਨਾਂ ਦਾ ਜੇ DG ਲਾਇਆ ਸੀ ਇਹਨਾਂ ਨੇ, DG ਵੀ ਲਾਤਾ ਸੀ ਇਹਨਾਂ ਦਾ ਹੁਣ, ਉਹ DG ਦਾ ਨਾਮ ਕੀ ਇਹਨਾਂ ਨੇ ਦਾ? ਲੈਫਟੀਨੈਂਟ ਜਨਰਲ ਰਘੂ ਸ਼੍ਰੀ ਨਿਵਾਸਨ, ਠੀਕ ਹੈ ਜੀ। ਤੇ ਕਿੰਨੀ ਵਰ੍ਹੇਗੰਢ ਮਨਾਈ ਹੈ ਇਹਨਾਂ ਨੇ ਐਤਕੀ? ਕਿੰਨੇ ਸਾਲ ਹੋ ਗਏ ਜੀ? 65ਵਾਂ ਸਾਲ ਹੋ ਗਿਆ। 65ਵੇਂ ਨੰਬਰ ਦਾ ਇਹਨਾਂ ਨੇ ਆਪਦਾ ਜਨਮ ਦਿਨ ਮਨਾਇਆ। ਐਂ ਯਾਦ ਕਰ ਲਓ ਕਿ 65 ਸਾਲ ਹੋ ਗਏ ਭਾਈ ਆਹ ਜਿਹੜੀ ਆਰਗੇਨਾਈਜੇਸ਼ਨ ਹੈ, ਇਹ ਜਿਹੜੀ ਬਣੀ ਹੋਈ ਨੂੰ। ਆਹ ਦੇਖੋ ਲਿਖਿਆ ਹੋਇਆ ਥੱਲੇ, ਜਿਹੜਾ DG ਹੈ, DG ਤੋਂ ਡਾਇਰੈਕਟ ਪ੍ਰਸ਼ਨ ਪੁੱਛ ਸਕਦਾ, 28ਵੇਂ ਨੰਬਰ ਦਾ DG ਹੈ। ਕਿਹੜਾ DG ਹੈ? ਲੈਫਟੀਨੈਂਟ ਜਨਰਲ ਰਘੂ ਸ਼੍ਰੀਨਿਵਾਸਨ। ਦੇਖੋ ਜੀ, ਪ੍ਰਸ਼ਨ ਵਾਲਾ ਕਿਤੋਂ ਮਰਜ਼ੀ ਪ੍ਰਸ਼ਨ ਪਾ ਸਕਦਾ ਹੁੰਦਾ ਗਾ, ਠੀਕ ਹੈ ਜੀ। ਆਹ ਪ੍ਰਸ਼ਨ ਦਾ ਆਹ ਤਾਂ ਇੰਪੋਰਟੈਂਟ ਹੈਗਾ ਹੈਗਾ, ਆਹ ਵੀ ਦੋਨੇ ਇੰਪੋਰਟੈਂਟ ਹੈ। ਹੁਣ ਇੱਕ ਪ੍ਰਸ਼ਨ ਦੇ ਵਿੱਚ ਦੋ ਪ੍ਰਸ਼ਨ ਬਣ ਗਏ ਜਿਹਦੇ 'ਚ ਫੁੱਲ ਚਾਂਸ ਹੈ, ਠੀਕ ਹੈ ਜੀ। ਜੇ ਤੁਹਾਨੂੰ ਮੈਂ ਹੁਣ ਦੇਖੋ ਐਡੀ ਡਿਟੇਲ ਦੇ ਵਿੱਚ ਜਾਣ ਦੀ ਲੋੜ ਨਹੀਂ, ਮੈਂ ਤੁਹਾਨੂੰ ਕਹਿੰਦਾ ਬਾਰਡਰ ਆਰਗੇਨਾਈਜੇਸ਼ਨ ਨੇ ਫਲਾਨੀ ਚੀਜ਼ ਵੀ ਬਣਾਈ ਸੀ, ਢਿਮਕੀ ਚੀਜ਼ ਵੀ ਬਣਾਈ ਸੀ ਅੱਜ ਤੋਂ 10 ਸਾਲ ਪਹਿਲਾਂ ਚੀਜ਼, ਉਹਦਾ ਕੋਈ ਫਾਇਦਾ ਨਹੀਂ ਹੈਗਾ। ਆਪਾਂ ਕਰੰਟ ਅਫੇਅਰ ਦਾ ਮਤਲਬ ਕੀ ਹੁੰਦਾ? ਕਰੰਟ ਦੇ ਹਿਸਾਬ 'ਤੇ ਚੱਲਣਾ। ਆਪਾਂ ਵੱਧ ਤੋਂ ਵੱਧ ਆਪਾਂ ਪਿਛਲੀ 2 ਜਾਂ 3 ਸਾਲ ਦੀ ਚੀਜ਼ ਚੱਕ ਸਕਦੇ ਹਾਂ, ਜਿਹੜੀ ਆਪਣੇ ਵਾਸਤੇ ਬੈਸਟ ਹੈਗੀ, ਠੀਕ ਹੈ ਜੀ। ਚਲੋ, ਇਸ ਤੋਂ ਬਾਅਦ ਕਹਿੰਦੇ ਲਿਪੂ ਲੇਖ, ਇਹ ਤੁਹਾਨੂੰ ਮੈਂ ਕਰਵਾਏ ਹੋਇਆ ਦਰਿਆ ਇੰਪੋਰਟੈਂਟ ਇਹ ਲਿਪੂ ਲੇਖ, ਲਿਪੀ ਅਧੂਰਾ, ਕਾਲਾ ਪਾਣੀ ਖੇਤਰ, ਠੀਕ ਹੈ ਜੀ। ਖੇਤਰ ਦਾ ਵਿਵਾਦ ਭਾਰਤ ਅਤੇ ਕਿਸ ਦੇਸ਼ ਦੇ ਵਿਚਕਾਰ ਹੈ? ਇਹ ਰਾਜੇ ਚੀਜ਼ਾਂ ਗੀਆਂ, ਠੀਕ ਹੈ ਜੀ, ਇਹ ਜਗ੍ਹਾ ਹੈਗੀਆਂ। ਲਿਪੂ ਲੇਖ ਬਾਰੇ ਆਪਾਂ ਪੜ੍ਹ ਕੇ ਗਏ ਹਾਂ, ਇਹ ਦਰੇ ਹੈ, ਲਿਪੂ ਲੇਖ ਦਰਾ ਗਾ ਇੱਕ, ਠੀਕ ਹੈ ਜੀ। ਤਾਂ ਇਹ ਕਹਿੰਦੇ ਜਿਹੜੇ ਖੇਤਰ ਹੈਗੇ, ਇਹ ਵਿਵਾਦ ਦਾ ਕਾਰਨ ਹੈ ਭਾਰਤ ਦੇ ਕਿਹੜੇ ਰਾਜ ਦੇ ਵਿਚਕਾਰ, ਠੀਕ ਹੈ ਜੀ। ਦੇਖੋ, ਇਹਨੂੰ ਤੁਸੀਂ ਸਿੱਧਾ ਕੱਟ ਸਕਦੇ ਹੋ। ਸ਼੍ਰੀਲੰਕਾ ਨਾਲ ਕੋਈ ਹੱਦ ਨਹੀਂ ਲੱਗਦੀ ਆਪਣੀ, ਪਾਕਿਸਤਾਨ ਵੱਲ ਇੱਧਰਲਾ ਕੋਈ ਇਲਾਕਾ ਨਹੀਂ ਹੈਗਾ, ਠੀਕ ਹੈ ਜੀ। ਭੂਟਾਨ ਨਾਲ ਵੀ ਕੋਈ ਰੌਲਾ ਆਪਣੀ, ਇਹ ਰੌਲਾ ਹੈਗਾ ਆਪਣਾ ਨੇਪਾਲ ਦੇ ਨਾਲ, ਠੀਕ ਹੈ ਜੀ। ਇਹ ਗੱਲ ਯਾਦ ਰੱਖਣੀ ਹੈ। ਇਸ ਤੋਂ ਬਾਅਦ ਆ ਗਿਆ ਆਪਣੇ ਕੋਲੇ ਅਗਲਾ। ਕਹਿੰਦੇ ਕੀ ਹੋਇਆਗਾ? ਕਹਿੰਦੇ ਜੀ 26 ਮਈ UK film festival ਵਿੱਚ ਕਿਸ ਭਾਰਤੀ ਨੂੰ Freedom of the City of London Award ਦੇ ਨਾਲ ਸਨਮਾਨਿਤ ਕੀਤਾ ਗਿਆ? ਇਹ ਕੋਈ ਛੋਟਾ ਮੋਟਾ ਨਾਮ ਨਾ ਸਮਝ ਲਿਓ, ਬਹੁਤ ਹੀ ਜ਼ਿਆਦਾ ਇੰਪੋਰਟੈਂਟ ਉਹ ਹੈ ਇਹ ਜਿਹੜਾ ਅਵਾਰਡ ਦਿੱਤਾ ਗਿਆ ਹੈਗਾ। ਤੇ ਇਹ ਅਵਾਰਡ ਦਿੱਤਾ ਗਿਆ ਕਿਸੇ ਭਾਰਤੀ ਨੂੰ, ਤਾਂ ਕਰਕੇ ਪ੍ਰਸ਼ਨ ਆਪਣੇ ਵਾਸਤੇ ਹੋਰ ਵੀ ਖਤਰਨਾਕ ਬਣ ਜਾਂਦਾ ਤੇ ਇੰਪੋਰਟੈਂਟ ਬਣ ਜਾਂਦਾ। ਇਹਦਾ ਆਨਸਰ ਆ ਗਿਆ ਆਪਣਾ ਸ਼ਬਾਨਾ ਆਜ਼ਮੀ, ਠੀਕ ਹੈ ਜੀ, ਸ਼ਬਾਨਾ ਆਜ਼ਮੀ। ਚਲੋ, ਲੈਕਚਰ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ ਰਾਜੇ, ਉਹ ਤੁਹਾਡਾ ਕੰਮ ਹੈਗਾ, ਠੀਕ ਹੈ ਜੀ। ਇਸ ਤੋਂ ਬਾਅਦ ਅਗਲਾ ਕਹਿੰਦੇ ਜਿਹੜਾ ਸਪੈਨਿਸ਼ ਦਾ ਲਾ ਲੀਗਾ ਟਾਈਟਲ ਹੋਇਆ 2023 ਤੇ 24 ਦਾ, ਇਹ ਕਿਹਨੇ ਜਿੱਤਿਆ ਹੈਗਾ? ਇਹ ਕਿਹਨੇ ਜਿੱਤਿਆ ਜੀ? ਇਹ ਜਿੱਤਿਆ ਜੀ ਰੀਅਲ ਮੈਡਰਿਡ ਨੇ। ਹੁਣ ਬਹੁਤ ਬੱਚੇ ਕਹਿਣਗੇ ਜੀ ਪੰਜਾਬੀ 'ਚ ਨਹੀਂ ਲਿਖਿਆ। ਸੋਹਣਿਓ, ਇਹ ਪੰਜਾਬੀ 'ਚ ਨਹੀਂ ਲਿਖਿਆ ਜਾਊਗਾ, ਇੰਗਲਿਸ਼ ਦੇ ਵਿੱਚ ਵੀ ਐਂ ਲਿਖਿਆ ਜਾਊਗਾ। ਠੀਕ ਹੈ ਜੀ, ਤਾਂ ਕਰਕੇ ਇਹ ਚੀਜ਼ ਯਾਦ ਕਰਨੀ ਹੀ ਕਰਨੀ ਹੈ। ਚਲੋ ਜੀ, ਇਸ ਤੋਂ ਬਾਅਦ ਅਗਲੇ ਪ੍ਰਸ਼ਨ ਦੇ ਵਿੱਚ ਕੀ ਕਹਿ ਰਹੇ ਨੇ? ਕਹਿੰਦੇ ਕੋਵਿਡ-19 ਦਾ ਨਵਾਂ ਰੂਪ ਫਲਰਟ ਕਿਸ ਦੇਸ਼ ਵਿੱਚ ਫੈਲ ਰਿਹਾ ਹੈ? ਕੋਵਿਡ-19 ਦਾ ਨਵਾਂ ਰੂਪ ਆ ਭਾਈ, ਇਹ ਦੇਖਿਆ ਗਿਆ ਹੈਗਾ ਕਾਫੀ। ਠੀਕ ਹੈ ਜੀ, ਇਹਦਾ ਵੀ ਕੀ ਮਤਲਬ ਹੈ? ਇਹ ਵੀ ਰਾਜੇ ਕੀ ਕਰ ਰਿਹਾ ਹੈਗਾ? ਇਮਿਊਨ ਸਿਸਟਮ 'ਤੇ ਕੀ ਕਰ ਰਿਹਾ ਹੈਗਾ? ਅਟੈਕ ਕਰ ਰਿਹਾ ਹੈਗਾ। ਜਿਹੜਾ ਇਮਿਊਨ ਸਿਸਟਮ ਹੁੰਦਾ ਬੰਦੇ ਦਾ, ਉਹ 'ਤੇ ਅਟੈਕ ਕਰ ਰਿਹਾ। ਜਿਵੇਂ ਕਿ ਤੁਹਾਨੂੰ ਪਤਾ ਹੈਗਾ ਕਿ ਜਿਹੜਾ ਕੋਵਿਡ-19 ਸੀ, ਠੀਕ ਹੈ ਜੀ, ਉਹਦਾ ਵੀ ਇਹੀ ਕੰਮ ਸੀ, ਸੇਮ ਟੂ ਸੇਮ, ਉਹਦਾ ਵੀ ਸੇਮ ਟੂ ਸੇਮ ਇਹੀ ਕੰਮ ਸੀ। ਤਾਂ ਕਰਕੇ ਤੇ ਇਹ ਜਿਹੜਾ ਕਹਿੰਦੇ ਫਲਰਟ ਫੈਲ ਰਿਹਾ ਹੈਗਾ, ਫੈਲ ਕਿੱਥੇ ਰਿਹਾ? ਇਹ ਫੈਲ ਰਿਹਾ ਅਮਰੀਕਾ ਦੇ ਵਿੱਚ, ਅਮਰੀਕਾ ਦੇ ਵਿੱਚ ਫੈਲ ਰਿਹਾ। ਕਹਿੰਦੇ ਫਲਰਟ ਦੀ ਫੁੱਲ ਫਾਰਮ ਦੱਸੋ ਕੀ ਹੈ? Full form flu like respiratory tract। ਆ ਜਿੱਥੇ ਵੀ ਕਿਤੇ ਆਹ ਸ਼ਬਦ ਮਿਲ ਜੇ, ਸਮਝ ਲਓ ਕਿ ਇਹ ਸਾਹ ਪ੍ਰਣਾਲੀ ਨਾਲ ਰਿਲੇਟਡ ਆਪਣੀ ਇੱਕ ਚੀਜ਼ ਹੈਗੀ। ਠੀਕ ਹੈ ਜੀ, ਚਲੋ ਇਸ ਤੋਂ ਬਾਅਦ ਜੀਡੀਪੀ ਗਰੋਥ। ਇਸ ਤੋਂ ਬਾਅਦ ਆ ਗਿਆ ਆਪਣਾ ਕੀ ਆ ਗਿਆ ਸੋਹਣਿਓ? ਜੀਡੀਪੀ ਗਰੋਥ। ਠੀਕ ਹੈ ਜੀ, ਹੁਣ ਪਹਿਲੀ ਗੱਲ ਤਾਂ ਮੈਨੂੰ ਇਹ ਦੱਸੋ ਕਿ ਤੁਹਾਨੂੰ ਸਾਰੇ ਬੱਚਿਆਂ ਨੂੰ ਇਹ ਪਤਾ ਹੋਣਾ ਚਾਹੀਦਾ ਕਿ ਜਿਹੜੀ ਆਪਣੀ ਜੀਡੀਪੀ ਹੁੰਦੀ ਹੈਗੀ, ਜੀਡੀਪੀ ਦੀ ਫੁੱਲ ਫਾਰਮ ਕੀ ਹੁੰਦੀ ਹੈ। ਠੀਕ ਹੈ ਜੀ, ਹਰੇਕ ਬੱਚੇ ਨੂੰ ਪਤਾ ਹੋਣਾ ਚਾਹੀਦਾ ਜੀਡੀਪੀ ਦੀ ਫੁੱਲ ਫਾਰਮ ਕੀ ਹੁੰਦੀ ਹੈ। ਦੂਜੀ ਗੱਲ, ਇੱਕ ਤੁਹਾਨੂੰ ਮੈਂ ਕਰਵਾ ਕੇ ਗਿਆ ਸੀ, ਵਰਲਡ ਬੈਂਕ ਨੇ ਵੀ ਕੀ ਕੀਤਾ ਸੀ? ਇੱਕ ਵਰਲਡ ਬੈਂਕ ਨੇ ਵੀ ਗੈਸ ਲਾਇਆ ਸੀ ਕਿ ਆਪਣੀ ਇਕੋਨੋਮੀ 2024-25 ਦੇ ਵਿੱਚ ਕਿੰਨੀ ਗਰੋਥ ਕਰੂਗੀ। ਠੀਕ ਹੈ ਜੀ, ਤਾਂ ਉਵੇਂ ਜਿਵੇਂ ਕਹਿੰਦੇ ਹੁਣ ਜੀ ਕਿਹਨੇ ਲਾਇਆਗਾ? ਇੰਡੀਆ ਰੇਟਿੰਗ ਐਂਡ ਰਿਸਰਚ, ਠੀਕ ਹੈ, ਜਿਹੜੀ ਸੰਸਥਾ ਗੀ, ਇਹਨੇ ਲਾਇਆ। ਕਹਿੰਦੇ ਜਿਹੜੀ ਭਾਰਤ ਦੀ ਆਪਣੀ ਜੀਡੀਪੀ ਹੈ, ਠੀਕ ਹੈ ਜੀ, ਗ੍ਰੋਸ ਡੋਮੈਸਟਿਕ ਪ੍ਰੋਡਕਟ ਇਹਦੀ ਫੁੱਲ ਫਾਰਮ ਹੈ, ਇਹ ਕਹਿੰਦੇ 2024 ਅਤੇ 25 ਦੇ ਵਿੱਚ ਕਿੰਨੇ ਪਰਸੈਂਟ ਗਰੋ ਕਰੂਗੀ, ਅਨੁਮਾਨ ਕਿੰਨਾ ਲਾਇਆ ਇਹਨਾਂ ਨੇ? ਤਾਂ ਇਹਨਾਂ ਨੇ ਅਨੁਮਾਨ ਲਾਇਆ ਜੀ 7.1% ਕਿੰਨੀ ਗਰੋਥ ਕਰੂਗੀ। ਇਸ ਤੋਂ ਬਾਅਦ ਚੱਲਦੇ ਆਪਾਂ ਅਗਲੇ ਪ੍ਰਸ਼ਨ ਤੇ। ਅਗਲੇ ਦੇ ਵਿੱਚ ਕੀ ਕਹਿੰਦੇ? ਕਹਿੰਦੇ ਜੀ ਇੰਡੀਅਨ ਸੁਪਰ ਲੀਗ 2023 ਅਤੇ 24 ਦਾ ਟਾਈਟਲ ਕਿਹਨੇ ਜਿੱਤਿਆ ਹੈਗਾ? ਜਿਹੜੀ ਇੰਡੀਅਨ ਸੁਪਰ ਲੀਗ ਹੋਈ ਹੈ, ਉਹਦੇ ਵਿੱਚ 2023 ਤੇ 24 ਦਾ ਟਾਈਟਲ ਕਿਹਨੇ ਜਿੱਤਿਆ ਹੈਗਾ, ਇਹ ਪੁੱਛਿਆ ਜਾ ਸਕਦਾ। ਇਹ ਜਿੱਤਿਆ ਜੀ ਆਪਣੇ ਮੋਹਨ ਬਗਾਨ ਐਸਜੀ। ਠੀਕ ਹੈ ਜੀ, ਬਾਕੀ ਕਾਫੀ ਅਵਾਰਡ ਇਹਦੇ ਵਿੱਚ ਇੰਡੀਅਨ ਸੁਪਰ ਲੀਗ ਦੇ ਵਿੱਚ ਹੋਰ ਵੀ ਦਿੱਤੇ ਹੋਏ ਆ। ਦੇਖੋ ਜੀ, ਇਹਨਾਂ ਦੇ ਵਿੱਚੋਂ ਯਾਦ ਜੇ ਤੁਸੀਂ ਸਾਰੇ ਕਰ ਸਕਦੇ ਹੋ ਕਰ ਲਓ, ਪਰ ਉਹਦੇ ਵਿੱਚੋਂ ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦਾ ਗਾ, ਠੀਕ ਹੈ ਜੀ, ਜਿਹੜੀ ਤੁਸੀਂ ਬਿਲਕੁਲ ਵੀ ਮਿਸ ਨਹੀਂ ਕਰਨੀ। ਠੀਕ ਹੈ ਜੀ, ਉਹ ਹੈਗਾ ਇਹ ਜਿਹੜਾ ਪੁੱਛਣਾ ਗੋਲਡਨ ਬੂਟ ਅਵਾਰਡ ਆ ਯਾਦ ਕਰ ਲਿਓ, ਗੋਲਡਨ ਗਲੋਬ ਅਵਾਰਡ ਯਾਦ ਕਰ ਲਿਓ, ਗੋਲਡਨ ਬਾਲ, ਆਹ ਤਿੰਨੇ ਯਾਦ ਕਰ ਲਿਓ। ਬਾਕੀ ਭਾਵੇਂ ਛੱਡ ਸਕਦੇ ਹੋ, ਬਾਕੀ ਜੇ ਕੋਈ ਬੱਚਾ ਕਰਨਾ ਚਾਹੁੰਦਾ ਕਰ ਸਕਦਾ, ਸਾਰੇ ਜੇ ਕਿਸੇ ਯਾਦ ਰਹਿੰਦੇ ਆ, ਪਰ ਆਹ ਜਿਹੜੇ ਤਿੰਨ ਆ ਇਹਦਾ ਤੁਸੀਂ ਬਿਲਕੁਲ ਵੀ ਨਹੀਂ ਛੱਡਣੇ। ਕਿਸੇ ਨਾ ਕਿਸੇ ਪੇਪਰ ਵਿੱਚ ਤੁਹਾਨੂੰ ਇਹਦੇ ਨਾਲ ਰਿਲੇਟਡ ਚੀਜ਼ ਆਊਗੀ ਹੀ ਆਊਗੀ। ਚਲੋ ਜੀ, ਦੇਖੋ, ਪੜ੍ਹੋ ਰਾਜਾ, ਦੁਬਾਰਾ ਅਗਲਾ ਪ੍ਰਸ਼ਨ ਕੀ ਕਹਿ ਰਹੇ ਨੇ। ਹਾਂ, ਕਹਿੰਦੇ ਜੀ ਯੂਨੀਸੈਫ ਇੰਡੀਆ ਦੇ ਰਾਸ਼ਟਰੀ ਰਾਜਦੂਤ ਵਜੋਂ ਕਿਸ ਨੂੰ ਨਿਯੁਕਤ ਕੀਤਾ ਗਿਆ? ਯੂਨੀਸੈਫ ਨੇ ਇੱਕ ਭਾਰਤੀ ਰਾਜਦੂਤ ਲਾਇਆ ਹੈਗਾ, ਠੀਕ ਹੈ ਜੀ। ਇੰਡੀਆ ਦੇ ਰਾਸ਼ਟਰੀ ਰਾਜਦੂਤ ਵਜੋਂ ਕਿਸ ਨੂੰ ਨਿਯੁਕਤ ਕੀਤਾ ਗਿਆ? ਬਹੁਤ ਹੀ ਜ਼ਿਆਦਾ ਤਕੜਾ ਤੇ ਪ੍ਰਸ਼ਨ ਹੈਗਾ ਜਿਹੜਾ ਪੇਪਰ ਦੇ ਵਿੱਚ ਪੁੱਛਿਆ ਜਾਊਗਾ ਹੀ ਜਾਊਗਾ। ਇਹ ਲਾਇਆ ਜੀ ਕਰੀਨਾ ਕਪੂਰ ਨੂੰ, ਕਰੀਨਾ ਕਪੂਰ ਨੂੰ ਲਾਤਾ। ਬਹੁਤ ਹੀ ਜ਼ਿਆਦਾ ਮਹੱਤਵਪੂਰਨ ਪ੍ਰਸ਼ਨ ਹੈ। ਤੇ ਯੂਨੀਸੈਫ ਹੈ ਜਿਹੜੀ, ਇਹਦੀ ਫੁੱਲ ਫਾਰਮ ਜ਼ਰੂਰ ਦੇਖ ਲਓ, United Nation International Children is Emergency Fund। Establish ਕਦੋਂ ਹੋਈ ਸੀ ਇਹ ਯੂਨੀਸੈਫ? 1946 ਦੇ ਵਿੱਚ। ਹੈੱਡਕੁਆਟਰ ਨਿਊਯਾਰਕ USA ਦੇ ਵਿੱਚ ਸਥਿਤ ਹੈਗਾ, ਠੀਕ ਹੈ ਜੀ। ਚਲੋ, ਕਹਿੰਦੇ ਬੈਡਮਿੰਟਨ ਮੁਕਾਬਲੇ ਦੇ ਵਿੱਚ ਥੋਮਸ ਕੱਪ ਤੇ ਅਵੇਰ ਕੱਪ 2024 ਦਾ ਖਿਤਾਬ ਕਿਸ ਨੇ ਜਿੱਤਿਆ? ਪਹਿਲਾਂ ਤਾਂ ਤੁਹਾਥੋਂ ਅੱਜ ਤੱਕ ਪੇਪਰਾਂ ਦੇ ਵਿੱਚ ਪ੍ਰਸ਼ਨ ਕੀ ਪੁੱਛਿਆ ਗਿਆ ਹੈਗਾ ਕਿ ਭਾਈ ਥੋਮਸ ਕੱਪ ਦਾ ਸੰਬੰਧ ਕਿਹੜੀ ਖੇਡ ਦੇ ਨਾਲ ਹੈ? ਅੱਧੇ ਪੇਪਰਾਂ 'ਚ ਪੁੱਛਿਆ ਗਿਆ ਕਿ ਉਬੇਰ ਕੱਪ ਦਾ ਸੰਬੰਧ ਕਿਹੜੀ ਖੇਡ ਦੇ ਨਾਲ ਹੈ। ਤਾਂ ਤੁਹਾਨੂੰ ਇੰਨਾ ਪਤਾ ਹੋਣਾ ਚਾਹੀਦਾ ਕਿ ਦੋਨੇ ਖੇਡਾਂ ਦਾ ਸੰਬੰਧ ਹੀ ਇਹਨਾਂ ਦਾ ਬੈਡਮਿੰਟਨ ਦੇ ਨਾਲ ਹੈ, ਠੀਕ ਹੈ ਜੀ, ਦੋਨਾਂ ਦਾ। ਤੇ ਸਾਨੀਆ ਮਿਰਜ਼ਾ ਦਾ ਸੰਬੰਧ ਕਾਹਦੇ ਨਾਲ ਹੈ? ਬੈਡਮਿੰਟਨ ਨਾਲ ਹੈ ਕਿ ਟੈਨਿਸ ਨਾਲ ਹੈ? ਤੁਸੀਂ ਕਮੈਂਟਾਂ ਦੇ ਵਿੱਚ ਦੱਸੋ। ਬਹੁਤ ਬੱਚਿਆਂ ਨੂੰ ਹਜੇ ਤੱਕ ਇਹੀ ਨਹੀਂ ਪਤਾ, ਠੀਕ ਹੈ ਜੀ। ਦੇਖੋ, ਇਹ ਖਿਤਾਬ ਕਿਹੜੇ ਦੇਸ਼ ਨੇ ਜਿੱਤਿਆ ਭਾਈ, ਇਹ ਪੁੱਛ ਰਹੇ ਨੇ। ਇਹ ਜਿਹੜੇ ਦੋ ਖਿਤਾਬ ਆ, ਇਹ ਕਿਹੜੇ ਦੇਸ਼ ਨੇ ਜਿੱਤੇ? ਇਹ ਜਿੱਤਿਆ ਭਾਈ ਚਾਈਨਾ ਨੇ, ਠੀਕ ਹੈ ਜੀ। ਤੇ ਯਾਦ ਕਰ ਲਓ, ਅਵੇਰ ਕੱਪ ਜਿਹੜਾ ਸ਼ੁਰੂ ਹੋਇਆ ਸੀ 1957 ਦੇ ਵਿੱਚ ਸ਼ੁਰੂ ਹੋਇਆ ਸੀ। ਥੋਮਸ ਕੱਪ ਜਿਹੜਾ ਸ਼ੁਰੂ ਹੋਇਆ ਸੀ 1949 ਦੇ ਵਿੱਚ ਸ਼ੁਰੂ ਹੋਇਆ ਸੀ। ਅਵੇਰ ਕੱਪ ਦਾ ਇਸ ਵਾਰ 30ਵਾਂ ਐਡੀਸ਼ਨ ਹੈਗਾ ਤੇ ਜਿਹੜਾ ਥੋਮਸ ਕੱਪ ਹੈ ਇਸ ਵਾਰ ਇਹਦਾ 33ਵਾਂ ਐਡੀਸ਼ਨ ਹੈਗਾ। ਇਹ ਗੱਲ ਵੀ ਤੁਸੀਂ ਆਪਣੇ ਦਿਮਾਗ ਦੇ ਵਿੱਚ ਬਿਠਾ ਲਓ। ਇਸ ਤੋਂ ਬਾਅਦ ਅਗਲਾ, ਕਹਿੰਦੇ ਨਕਸ਼ਤਰਾ ਸਭਾ ਕਿਹੜੀ ਸਟੇਟ ਦੇ ਵਿੱਚ ਕਰੀ ਗਈ ਹੈ? ਠੀਕ ਹੈ ਜੀ। ਨਕਸ਼ਤਰ ਸਭਾ ਨਾਮ ਦਾ ਖਗੋਲ ਸੈਰ ਸਪਾਟਾ ਕਿਸ ਰਾਜ ਦੇ ਵਿੱਚ ਸ਼ੁਰੂ ਕੀਤਾ ਗਿਆ ਹੈਗਾ, ਉਹ ਦੱਸਣਾ ਜੀ ਆਪਾਂ। ਤਾਂ ਇਹ ਸ਼ੁਰੂ ਕੀਤਾ ਗਿਆ ਜੀ ਉੱਤਰਾਖੰਡ ਦੇ ਵਿੱਚ। ਬਹੁਤ ਹੀ ਜ਼ਿਆਦਾ ਮਹੱਤਵਪੂਰਨ ਪ੍ਰਸ਼ਨ ਆਪਣਾ, ਇਹ ਗੱਲ ਯਾਦ ਰੱਖਣੀ ਹੈ। ਇਸ ਤੋਂ ਬਾਅਦ ਚੱਲਦੇ ਆਪਾਂ ਅਗਲੇ ਪ੍ਰਸ਼ਨ ਤੇ। ਕਹਿੰਦੇ ਜੀ 9ਵੇਂ ਨੰਬਰ ਦਾ ਵੂਮੈਨ T20 world cup ਹੈ ਜਿਹੜਾ, ਇਹ ਕਿੱਥੇ ਹੋਵੇਗਾ? 9ਵੇਂ ਨੰਬਰ ਦਾ ਵੂਮੈਨ is T20 world cup ਹੈ ਜਿਹੜਾ, ਇਹ ਕਿੱਥੇ ਹੋਵੇਗਾ? ਬਹੁਤ ਹੀ ਜ਼ਿਆਦਾ ਮਹੱਤਵਪੂਰਨ ਪ੍ਰਸ਼ਨ ਹੈ ਜੀ। ਇਹ ਹੋਵੇਗਾ ਆਪਣਾ ਬੰਗਲਾਦੇਸ਼ ਦੇ ਵਿੱਚ, ਠੀਕ ਹੈ ਜੀ। ਹੁਣ T20 ਬਾਰੇ ਕੁਝ ਜ਼ਰੂਰੀ ਗੱਲਾਂ ਕਰ ਲਈਏ ਆਪਾਂ। ਕਹਿੰਦੇ ਇਹ ਜਿਹੜਾ T20 match ਆ, ਇਹ ਹਰ 2 ਸਾਲਾਂ ਬਾਅਦ ਹੁੰਦਾ ਗਾ ਤੇ ਜਿਹੜਾ ਇਹ T20 women world cup ਹੈ, ਇਹਦੀ ਸ਼ੁਰੂਆਤ 2009 ਦੇ ਵਿੱਚ ਹੋਈ ਸੀ, ਠੀਕ ਹੈ ਜੀ। ਜਿਹੜਾ ਪਹਿਲਾ ਇਹਦਾ ਜੇਤੂ ਰਿਹਾ, ਪਹਿਲੀ ਵਾਰ ਜਿਹੜਾ ਮੈਚ ਹੋਇਆ ਸੀ ਉਦੋਂ ਜੇਤੂ ਇਹਦਾ ਇੰਗਲੈਂਡ ਰਿਹਾ ਹੈਗਾ। ਜਿਹੜਾ 2023 ਦੇ ਵਿੱਚ ਹੋਇਆ ਇਹ, ਠੀਕ ਹੈ ਜੀ, 2023 ਦੇ ਵਿੱਚ ਹੋਇਆ ਇਹ ਮੈਚ ਸਾਊਥ ਅਫਰੀਕਾ ਦੇ ਵਿੱਚ ਹੋਇਆ ਸੀ, ਜਿਹਦੇ ਵਿੱਚ ਆਸਟ੍ਰੇਲੀਆ ਨੇ ਜਿੱਤਿਆ ਸੀ, ਠੀਕ ਹੈ ਜੀ। ਅਤੇ 2026 ਦਾ ਐਡੀਸ਼ਨ ਇੰਗਲੈਂਡ ਦੇ ਵਿੱਚ ਹੋਵੇਗਾ, ਠੀਕ ਹੈ ਜੀ। 2026 ਦਾ ਜਿਹੜਾ ਐਡੀਸ਼ਨ ਆ ਉਹ ਇੰਗਲੈਂਡ ਦੇ ਵਿੱਚ ਹੋਵੇਗਾ। ਇਹ ਯਾਦ ਕਰੋ, 2026 ਵਾਲਾ ਪੱਕਾ ਪੁੱਛਿਆ ਜਾਊਗਾ। 2026 ਵਾਲਾ ਪੁੱਛਣ ਦੇ ਬਹੁਤ ਚਾਂਸ ਹੈਗੇ।
ਕਹਿੰਦੇ ਭਾਰਤ ਦਾ ਪਹਿਲਾ ਘਰੇਲੂ, ਠੀਕ ਹੈ ਜੀ, ਕੀ ਹੈ? ਘਰੇਲੂ ਬੰਬਰ UAV FWD 220 ਕਿਸ ਸੰਸਥਾ ਦੁਆਰਾ ਬਣਾਇਆ ਗਿਆ ਹੈਗਾ? ਤੁਹਾਨੂੰ ਪਤਾ ਹੈ ਜੇ ਬੰਬਰ ਬੂੰਬਰ ਜਿਹੜੀ ਸੰਸਥਾ ਬਣਾਉਂਦੀ ਉਹਦਾ ਕੀ ਨਾਮ ਹੁਣ ਇਸਰੋ ਦਾ ਬਣਾਉਣ ਨਹੀਂ ਲੱਗੀ। ਇਹਨੂੰ ਬਣਾ ਰਿਹਾ ਜੀ ਡਿਫੈਂਸ ਐਂਡ ਐਰੋਸਪੇਸ ਟੈਕਨੋਲੋਜੀ। ਇਹ ਨੰਬਰ ਆਪਸ਼ਨ ਇਹਦਾ ਬਿਲਕੁਲ ਸਹੀ ਆਨਸਰ ਹੈਗਾ। ਇਸ ਤੋਂ ਬਾਅਦ ਆਹ ਪ੍ਰਸ਼ਨ ਵੀ ਤੁਹਾਨੂੰ ਕਿਸੇ ਨਾ ਕਿਸੇ ਪੇਪਰ ਦੇ ਵਿੱਚ ਮਿਲੂਗਾ ਹੀ ਮਿਲੂਗਾ। ਦੇਖੋ ਜੀ, ਜਿਹੜੇ ਮੈਂ ਕਰੰਟ ਅਫੇਅਰ ਲੈ ਕੇ ਆਇਆ, ਇਸ ਤੋਂ ਬਾਅਦ ਕੋਈ ਵੀ ਮਤਲਬ ਕਰੰਟ ਅਫੇਅਰ ਬਚਦੇ ਨਹੀਂ ਹੈਗਾ ਕਿ ਤੁਹਾਨੂੰ ਮੈਂ ਕਰਵਾ ਦਾਂ, ਠੀਕ ਹੈ। ਮਿਆਮੀ ਗ੍ਰੈਂਡ ਪ੍ਰਿਕਸ 2024 ਦਾ ਟਾਈਟਲ ਕਿਹਨੇ ਜਿੱਤਿਆ ਹੈਗਾ, ਇਹ ਪੁੱਛ ਰਹੇ ਨੇ ਜੀ ਆਪਾਂ ਤੋਂ। ਤਾਂ ਮਿਆਮੀ ਵਾਲਾ ਵੀ ਪੇਪਰ 'ਚ ਬਹੁਤ ਵਾਰੀ ਰਿਪੀਟ ਹੋਇਆ ਹੈਗਾ। ਇਹ ਮਿਲਿਆ ਜੀ ਲਾਂਡੋ ਨੋਰਿਸ ਨੂੰ, ਠੀਕ ਹੈ ਜੀ। ਤੇ ਹੋਰ ਵੀ ਦੋ ਪੁਰਸਕਾਰ ਹੈ। ਬਹਿਰੀਨ ਗ੍ਰੈਂਡ ਪ੍ਰਿਕਸ ਕਿਹਨੇ ਜਿੱਤੀ ਹੈ? ਮੈਕਸ ਨੇ। ਸਾਊਦੀ ਅਰੇਬੀਆ ਗ੍ਰੈਂਡ ਪ੍ਰਿਕਸ ਕਿਹਨੇ ਜਿੱਤੀ ਹੈ? ਐਮ ਵਰਸਟੈਪਨ, ਠੀਕ ਹੈ ਜੀ। ਇਹਦਾ ਨਾਂ ਜਾਂ ਮੈਨੂੰ ਵੀ ਲੈਣਾ ਆਉਂਦਾ ਜੀ, ਵਰਸਟੈਪਨ ਹੀ ਕਹਿਣਾ ਮੈਂ ਵੀ ਇਹਨੂੰ, ਠੀਕ ਹੈ ਜੀ। ਚਲੋ, ਇਸ ਤੋਂ ਬਾਅਦ ਅਗਲੇ ਪ੍ਰਸ਼ਨ ਦੀ ਗੱਲ ਕਰਦੇ ਹਾਂ। ਕਹਿੰਦੇ ਹੇਠ ਲਿਖਿਆਂ ਵਿੱਚੋਂ ਕਿਹੜੀ ਗਲੈਂਡ ਮਸ਼ਹੂਰ ਹੈ ਆਕਸੀਟੋਸਿਨ ਨੂੰ ਛੁਪਾਉਂਦੀ ਹੈ? ਠੀਕ ਹੈ ਜੀ, ਆਕਸੀਟੋਸਿਨ ਨੂੰ ਛੁਪਾਉਣ ਵਾਸਤੇ ਕਿਹੜੀ ਗਲੈਂਡ ਵਰਤੀ ਜਾਂਦੀ ਹੈ ਆਪਣੀ ਬੋਡੀ ਦੁਆਰਾ, ਇਹ ਪੁੱਛ ਰਹੇ ਨੇ ਜੀ। ਇਹ ਵਰਤੀ ਜਾਂਦੀ ਪਿਊਟਰੀ ਗਲੈਂਡ, ਠੀਕ ਹੈ ਜੀ। ਜਿਹੜੀ ਪਿਊਟਰੀ ਗਲੈਂਡ ਹੁੰਦੀ ਹੈ, ਇਹ ਕਿੱਥੇ ਸਥਿਤ ਹੁੰਦੀ ਹੈ? ਆਪਣੇ ਮਸਤਕ ਦੇ ਵਿੱਚ ਸਥਿਤ ਹੁੰਦੀ ਹੈ, ਠੀਕ ਹੈ ਜੀ। ਇਹਨੂੰ ਮਾਸਟਰ ਗਲੈਂਡ ਵੀ ਕਹਿ ਦਿੰਦੇ ਆ, ਠੀਕ ਹੈ ਜੀ, ਮਾਸਟਰ ਗਲੈਂਡ ਵੀ ਕਹਿ ਦਿੰਦੇ ਇਹਨੂੰ। ਇਹ ਥਾਇਰਾਇਡ ਹੁੰਦੀ ਹੈ, ਇਹ ਆਪਣੇ ਗਲੇ ਦੇ ਵਿੱਚ ਹੁੰਦੀ ਹੈ। ਕਹਿੰਦੇ ਜੀ ਜਿਹੜੀ ਸਾਇਆਦਰੀ ਟਾਈਗਰ ਰਿਜ਼ਰਵ ਹੈਗੀ, ਇਹਦੇ 'ਚ ਕਾਫੀ ਚਰਚਾ 'ਚ ਰਹੀ, ਇੱਥੇ ਇੱਕ ਬਿਮਾਰੀ ਜੀ ਫੈਲ ਗਈ ਸੀ, ਠੀਕ ਹੈ ਜੀ। ਬਸ ਸਿੱਧਾ ਹੀ ਪੁੱਛਣਗੇ ਤੁਹਾਡੇ ਤੋਂ ਵੰਨ ਲਾਈਨਾਂ ਦੇ ਵਿੱਚ ਕਿ ਜਿਹੜੀ ਇਹ ਟਾਈਗਰ ਰਿਜ਼ਰਵ ਹੈਗੀ, ਇਹ ਹੈ ਕਿੱਥੇ ਹੈਗੀ? ਤਾਂ ਇਹ ਹੈਗੀ ਹੈ ਜੀ ਮਹਾਰਾਸ਼ਟਰ ਦੇ ਵਿੱਚ, ਮਹਾਰਾਸ਼ਟਰ ਦੇ ਵਿੱਚ ਇਹ ਸਥਿਤ ਹੈਗੀ। ਚਲੋ ਅੱਛਾ ਹਾਂ, ਇੱਕ ਪ੍ਰਸ਼ਨ ਤਾਂ ਪੇਪਰ ਦੇ ਵਿੱਚ ਹੋਰ ਪੁੱਛਿਆ ਜਾਊਗਾ, ਆਹ ਕਾਫੀ ਚਰਚਾ ਦੇ ਵਿੱਚ ਰਿਹਾ ਹੈਗਾ, ਠੀਕ ਹੈ ਜੀ। ਸ਼ਕਸ਼ਗਾਮ ਵੈਲੀ ਏਰੀਆ ਇਹ ਕਿਹੜੇ ਰਾਜ ਦੇ ਵਿੱਚ ਆ ਜਾਂਦਾ? ਇਹ ਲਦਾਖ ਦੇ ਵਿੱਚ ਆ ਜਾਂਦਾ। ਕੀ ਕਾਰਨ ਸੀ ਇਹਦਾ? ਇਹ ਪਾਕਿਸਤਾਨ ਦੇ ਕਬਜ਼ੇ ਵਾਲੇ ਕਸ਼ਮੀਰ ਦਾ ਹਿੱਸਾ ਹੁੰਦਾ ਸੀ, ਠੀਕ ਹੈ ਜੀ, ਜਿਸ ਨੂੰ ਪਾਕਿਸਤਾਨ ਨੇ ਭਾਰਤ ਅਤੇ ਚੀਨ ਦੀ ਜੰਗ ਦੇ 1 ਸਾਲ ਬਾਅਦ 1963 ਦੇ ਵਿੱਚ ਚੀਨ ਨੂੰ ਸੌਂਪ ਦਿੱਤਾ ਸੀ, ਠੀਕ ਹੈ ਜੀ। ਇਹ ਗੱਲ ਯਾਦ ਰੱਖਣੀ ਹੈ, ਪਾਕਿਸਤਾਨ ਨੇ ਭਾਰਤ ਅਤੇ ਚੀਨ ਦੀ ਜੰਗ ਤੋਂ ਬਾਅਦ 1963 ਦੇ ਵਿੱਚ ਚੀਨ ਨੂੰ ਸੌਂਪਤਾ ਸੀ, ਤਾਂ ਕਰਕੇ ਤਾਂ ਕਾਫੀ ਚਰਚਾ ਦੇ ਵਿੱਚ ਰਿਹਾ, ਲੜਾਈ ਝਗੜੇ ਕਰਕੇ, ਵਿਵਾਦ ਕਰਕੇ, ਤਾਂ ਕਰਕੇ ਯਾਦ ਰੱਖਣਾ ਲਦਾਖ ਦਾ ਏਰੀਆ ਹੈਗਾ। ਆ ਰਹਿ ਗਿਆ ਹੈ ਨਾ ਟਾਈਪ ਹੋਣ ਵਾਲਾ, ਕੋਈ ਗੱਲ ਨਹੀਂ। ਵੇਅਰ ਵਾਜ਼ ਦਾ ਪ੍ਰੋਗਰਾਮ, ਕਹਿੰਦੇ ਪ੍ਰੋਗਰਾਮ ਲਾਂਚ ਕੀਤਾ ਗਿਆ ਇੱਕ, ਕਿਹੜਾ? SDG ਸੀ, SDG sustainable developments goals, ਠੀਕ ਹੈ ਜੀ। ਇਹ 'ਚ 17 ਗੋਲ ਦਿੱਤੇ ਜਾਂਦੇ ਹੁੰਦੇ ਆ, 17 ਗੋਲ ਹੁੰਦੇ ਹੈਗੇ ਕਿ ਜਿਵੇਂ ਹੁਣ ਆਪਣੀ ਸਟੇਟ ਹੈਗੀ, ਕਿ ਕਿੱਥੋਂ ਦੇ ਲੋਕ, ਕਿੱਥੇ ਹਸਪਤਾਲ ਵਧੀਆ, ਪੜ੍ਹਾਈ ਵਧੀਆ, ਕਿੰਨੀਆਂ ਕੰਪਨੀਆਂ ਆ ਰਹੀਆਂ, ਕਿੰਨੀਆਂ ਕੰਪਨੀਆਂ ਜਾ ਰਹੀਆਂ, ਕਿੰਨੀ ਤਰੱਕੀ ਕੀਤੀ, ਉਹ ਸਾਰਾ ਕੁਛ SDG ਦੇ ਵਿੱਚ ਮੌਜੂਦ ਹੁੰਦਾ ਗਾ, ਠੀਕ ਹੈ ਜੀ। ਤਾਂ ਇਹ ਸ਼ੁਰੂ ਇਹ 'ਚ ਭਾਈ ਇਹ ਜਿਹੜਾ ਔਰਗਨਾਈਜੇਸ਼ਨ ਹੈਗੀ, ਠੀਕ ਹੈ ਜੀ, ਕਿ ਕਿੱਥੇ ਔਰਗਨਾਈਜੇਸ਼ਨ ਨੂੰ ਰੀਸੈਂਟਲੀ ਕਿੱਥੋਂ ਦੀ ਔਰਗਨਾਈਜੇਸ਼ਨ ਹੈ, ਜਿਹੜਾ ਟਾਈਟਲ ਰੱਖਿਆ ਹੈਗਾ ਅਮਰੀਕਾ, ਠੀਕ ਹੈ ਜੀ। ਆਹ ਦੇਖੋ ਜੀ, ਸਟਾਰਟ ਇਹ ਹੋਈ ਸੀ SDG ਸੀ 2009 ਦੇ ਵਿੱਚ, ਟੋਟਲ ਗੋਲ ਇਹ 'ਚ ਹੁੰਦੇ ਆ 17।
ਆਹ ਪ੍ਰਸ਼ਨ ਬਹੁਤ ਜ਼ਿਆਦਾ ਇੰਪੋਰਟੈਂਟ ਹੈ, ਸੋ ਡਾਇਰੈਕਟ ਹੀ ਪੁੱਛਿਆ ਜਾਊਗਾ। GST, goods service tax, GST ਦੀ ਫੁੱਲ ਫਾਰਮ ਤੁਹਾਨੂੰ ਪਤਾ ਹੋਣੀ ਚਾਹੀਦੀ ਹੈ। AD ਦਾ ਮਤਲਬ ਹੈਗਾ ਗਾ ਅਪੀਲੇਟ ਟ੍ਰਿਬਿਊਨਲ, ਠੀਕ ਹੈ ਜੀ। ਤਾਂ ਇਹਦੀ ਕੀ ਜਿਹੜਾ ਚੇਅਰਮੈਨ ਨਿਯੁਕਤ ਕੀਤਾ ਗਿਆ ਹੈਗਾ, ਚੇਅਰਮੈਨ ਕਿਸ ਨੂੰ ਨਿਯੁਕਤ ਕੀਤਾ ਗਿਆ, ਉਹ ਪੁੱਛ ਰਹੇ ਨੇ ਜੀ। ਚੇਅਰਮੈਨ ਨਿਯੁਕਤ ਕੀਤਾ ਗਿਆ ਹੈਗਾ ਸੰਜੇ ਕੁਮਾਰ ਮਿਸ਼ਰਾ ਜੀ ਨੂੰ, ਠੀਕ ਹੈ ਜੀ। ਬਹੁਤ ਹੀ ਜ਼ਿਆਦਾ ਇੰਪੋਰਟੈਂਟ ਪ੍ਰਸ਼ਨ ਹੈ। GST ਕਦੋਂ ਸ਼ੁਰੂ ਕੀਤੀ, ਤੁਸੀਂ ਦੱਸਣਾ ਹੈਗਾ। ਇਸ ਤੋਂ ਬਾਅਦ ਕਹਿੰਦੇ ਜੀ ਡੋਮੈਸਟਿਕ ਵਾਇਲੈਂਸ। ਡੋਮੈਸਟਿਕ ਵਾਇਲੈਂਸ ਕੀ ਹੁੰਦਾ? ਘਰੇਲੂ ਹਿੰਸਾ। ਤੁਹਾਨੂੰ ਪਤਾ ਕਿ ਅੱਜ ਦੇ ਸਮੇਂ ਦੇ ਵਿੱਚ ਕਿਸੇ ਘਰ ਵਾਲੀ ਨੇ ਘਰ ਵਾਲੇ ਨੂੰ ਕੁੱਟਤਾ, ਘਰ ਵਾਲੇ ਨੇ ਮਾਂ ਪਿਓ ਨੂੰ ਕੁੱਟਤਾ, ਇਹ ਚੀਜ਼ਾਂ ਆਪਣੇ ਜੀ ਸਮੇਂ ਦੇ ਵਿੱਚ ਅੱਜ ਇਸ ਵਿੱਚ ਨੋਰਮਲ ਹੋ ਗਈਆਂ ਪਈਆਂ ਹੈਗੀਆਂ, ਠੀਕ ਹੈ। ਅਤੇ ਕਹਿੰਦੇ ਉਹਦੇ ਵਾਸਤੇ ਇਹਨਾਂ ਵਿੱਚੋਂ ਕਿਹੜਾ ਐਕਟ ਹੈ ਜਿਹੜਾ ਉਹ ਚੀਜ਼ ਨੂੰ ਰਿਲੇਟ ਕਰਦਾ ਗਾ, ਉਹਦੇ ਨਾਲ ਸੰਬੰਧਿਤ ਹੈਗਾ, ਆਪਾਂ ਤੋਂ ਇਹ ਪੁੱਛ ਰਹੇ ਨੇ। ਤਾਂ ਇਹ ਵੀ ਪੇਪਰ ਦੇ ਵਿੱਚ ਰਿਪੀਟ ਆਊਗਾ। ਇਹ ਹੈਗਾ ਡੋਮੈਸਟਿਕ ਵਾਇਓਲੈਂਸ ਐਕਟ 2005, ਠੀਕ ਹੈ ਜੀ। ਇਹ ਗੱਲ ਯਾਦ ਰੱਖਣੀ ਹੈ। ਇਸ ਤੋਂ ਬਾਅਦ ਆ ਗਿਆ ਅਗਲਾ ਪ੍ਰਸ਼ਨ, ਨਾਡਾ। ਨਾਡਾ ਇੰਡੀਆ ਨੇ ਸਾਫ਼ ਸੁਥਰੀਆਂ ਖੇਡਾਂ ਬਾਰੇ ਜਾਗਰੂਕਤਾ ਪੈਦਾ ਕਰਨ ਲਈ ਕਿਹੜੀ ਮੁਹਿੰਮ ਚਲਾਈ ਹੈ? ਸਭ ਤੋਂ ਪਹਿਲਾਂ ਤੁਹਾਨੂੰ ਦੱਸਣਾ ਚਾਹੁੰਦਾ ਨਾਡਾ ਹੈ ਕੀ, ਨਾਡਾ ਕੀ ਹੈਗੀ? ਨਾਡਾ ਹੈਗੀ ਹੈ ਨੈਸ਼ਨਲ ਐਂਟੀ ਡੋਪਿੰਗ ਏਜੰਸੀ। ਹੁਣ ਤੁਹਾਨੂੰ ਪਤਾ ਹੋਣਾ ਕਿ ਆਪਣੇ ਹੁਣ ਆਪਾਂ ਪਿਛਲੇ ਕਰੰਟ ਅਫੇਅਰਾਂ ਦੇ ਵਿੱਚ ਪੜ੍ਹ ਕੇ ਗਏ ਹਾਂ ਕਿ ਸਭ ਤੋਂ ਜ਼ਿਆਦਾ ਜਿਹੜੇ ਡੋਪ ਕਰਦੇ ਆ, ਡੋਪ ਦੇ ਵਿੱਚ ਪਾਏ ਗਏ ਸਟੀਰੋਇਡ ਕਰਦੇ ਆ, ਚਾਹੇ ਇੱਕ ਤਰ੍ਹਾਂ ਨਸ਼ੇ ਹੋ ਗਿਆ, ਸਟੀਰੋਇਡ ਹੋ ਗਿਆ, ਉਹ ਕਰਕੇ ਜਿਹੜੇ ਖਿਡਾਰੀ ਖੇਡਦੇ ਹੈਗੇ, ਉਹਨਾਂ ਦੇ ਵਿੱਚ ਭਾਰਤ ਪਹਿਲ ਨੰਬਰ 'ਤੇ ਆ। USA ਅਤੇ ਰੂਸ ਇਹ ਤੋਂ ਬਾਅਦ ਆਉਂਦੇ ਆ, ਰੂਸ ਅਤੇ USA, ਠੀਕ ਹੈ ਜੀ। ਤਾਂ ਉਹ ਚੀਜ਼ ਨੂੰ ਧਿਆਨ ਵਿੱਚ ਰੱਖਦੇ ਹੋਏ ਕਿ ਜਿਹੜੀ ਆਪਾਂ ਖੇਡਾਂ ਖੇਡਣੀਆਂ ਹੈਗੀਆਂ, ਇਹਨੂੰ ਸਾਫ਼ ਸੁਥਰੇ ਢੰਗ ਨਾਲ ਖੇਡੋ, ਨੈਚੁਰਲ ਖੇਡੋ। ਤਾਂ ਉਹ ਚੀਜ਼ ਨੂੰ ਵਧਾਵਾ ਦੇਣ ਵਾਸਤੇ ਨਾਡਾ ਜਿਹੜੀ ਆਪਣੀ ਸੰਸਥਾ ਹੈਗੀ, ਉਹਨੇ ਕੀ ਕੀਤਾ ਸੋਹਣਿਓ? ਉਹਨੇ ਇੱਕ ਕੰਮ ਕੀਤਾ ਗਾ, ਉਹਨੇ ਇੱਕ ਕੰਪੇਨ ਚਲਾਈ ਆ। ਉਹ ਕੰਪੇਨ ਦਾ ਨਾਮ ਹੈਗਾ ਗਾ ਜੀ #ਪਲੇਟਰੂਕੈਂਪੇਨ। ਇਹ ਨੰਬਰ ਆਪਸ਼ਨ ਆਪਣਾ ਬਿਲਕੁਲ ਸਹੀ ਆਨਸਰ ਹੈ। ਅਤੇ ਜੀ ਇਹ ਜਿਹੜੀ ਸੰਸਥਾ 2005 ਦੇ ਵਿੱਚ ਬਣੀ ਸੀ ਅਤੇ ਇਹਦਾ ਹੈੱਡਕੁਆਟਰ ਜਿਹੜਾ ਹੈਗਾ ਨਿਊ ਦਿੱਲੀ ਦੇ ਵਿੱਚ ਹੈ ਅਤੇ ਜਿਹੜਾ ਇਹਦਾ DG ਹੈ ਉਹ ਹੈਗਾ ਆਸ਼ੀਸ਼ ਭਾਰਗਵ। ਹੁਣ ਜ਼ਰੂਰੀ ਨਹੀਂ ਹੈਗਾ ਤੁਹਾਡੇ ਤੋਂ ਕੰਪੇਨ ਪੁੱਛੀ ਜਾਊਗੀ, ਸੋ ਉੱਥੋਂ ਇਹ ਵੀ ਪੁੱਛ ਸਕਦੇ ਕਿ ਭਾਈ ਨਾਡਾ ਦਾ ਜਿਹੜਾ ਹੈੱਡਕੁਆਟਰ ਆ ਉਹ ਕਿੱਥੇ ਹੈ, ਇਹ ਸੰਸਥਾ ਬਣੀ ਕਦੋਂ ਸੀ, ਇਹਦਾ DG ਕੌਣ ਹੈ, ਠੀਕ ਹੈ ਜੀ। ਜੇ ਉਹਨਾਂ ਨੇ ਐਂ ਪੁੱਛ ਲਿਆ ਕਿ ਨਾਡਾ ਬਣੀ ਕਦੋਂ ਸੀ, ਫਿਰ ਆਪਾਂ ਕਹਿੰਦਾ ਨਹੀਂ ਪੁਰਾਣਾ ਕਰੰਟ ਅਫੇਅਰ ਚੱਕ ਕੇ ਪਾਤਾ, ਠੀਕ ਹੈ। ਇਹ ਚੀਜ਼ਾਂ ਹੁੰਦੀਆਂ ਕਿ ਜਿਹੜੀ ਚੀਜ਼ ਦੀ ਨਾਲ ਲਿਖਣ ਦੀ ਲੋੜ ਹੈਗੀ, ਉਹ ਮੈਂ ਆਪਦੇ ਆਪ ਹੀ ਲਿਖ ਰਿਹਾ ਹੈਗਾ। ਇਸ ਤੋਂ ਬਾਅਦ ਅਗਲੇ ਪ੍ਰਸ਼ਨ ਦੇ ਵਿੱਚ ਕੀ ਕਹਿੰਦੇ? ਕਹਿੰਦੇ ਜੀ ਸਰਚ ਇੰਜਨ ਹੈ ਜਿਹੜਾ ਗੂਗਲ ਡੂਡਲ, ਠੀਕ ਹੈ ਜੀ, ਇਸ ਦੁਆਰਾ ਕਹਿੰਦੇ ਕਿਸ ਭਾਰਤੀ ਮਹਿਲਾ ਪਹਿਲਵਾਨ ਨੂੰ ਸਨਮਾਨਿਤ ਕੀਤਾ ਗਿਆ? ਇਹਨਾਂ ਨੇ ਸਨਮਾਨਿਤ ਕੀਤਾ ਜੀ ਹਮੀਦਾ ਬਾਨੋ, ਹਮੀਦਾ ਬਾਨੋ। ਚਲੋ ਜੀ, ਇਸ ਤੋਂ ਬਾਅਦ ਕਹਿੰਦੇ ਜੀ ਪਹਿਲਾਂ ਆਪਾਂ ਗੱਲ ਕਰਕੇ ਆਏ ਆ ICC T20 World Cup women ਦੀ, ਠੀਕ ਹੈ ਜੀ। ਕਿੰਨਵਾਂ ਐਡੀਸ਼ਨ ਹੋਇਆ ਹੈਗਾ, ਪਹਿਲੀ ਵਾਰ ਕਿੱਥੇ ਮੈਚ ਹੋਇਆ ਸੀ, ਕੌਣ ਜਿੱਤਿਆ, ਉਹ ਸਾਰਾ ਕੁਛ ਆਪਾਂ ਪਿਛਲੇ ਇਹਦੀ ਵੀਡੀਓ ਦੇ ਵਿੱਚ ਪਿਛਲੇ ਪ੍ਰਸ਼ਨ 'ਚ ਕਵਰ ਕਰ ਗਏ। ਹੁਣ ਇਹ ਕਹਿੰਦੇ ਜਿਹੜਾ ICC Men T20 World Cup ਹੋਣਾ, ਉਹਦਾ ਗੀਤ ਕੀ ਹੈਗਾ? ਉਹਦਾ ਗੀਤ ਕੀ ਹੈ? ਗੀਤ ਪੁੱਛ ਰਹੇ ਨੇ ਜੀ ਆਪਾਂ ਤੋਂ। ਤਾਂ ਉਹਦਾ ਗੀਤ ਹੈਗਾ Out of This World, Out of This World। ਚਲੋ ਜੀ, ਇਸ ਤੋਂ ਬਾਅਦ ਅਗਲੇ ਪ੍ਰਸ਼ਨ ਦੀ ਗੱਲ ਕਰਦੇ ਆ। ਕਹਿੰਦੇ ਜੀ, ਪੈਨਸ਼ਨ ਵਿਭਾਗ ਨੇ ਹਾਲ ਹੀ ਦੇ ਵਿੱਚ ਸਰਕਾਰੀ ਸੇਵਾ ਮੁਕਤ ਵਿਅਕਤੀਆਂ ਲਈ ਇੱਕ ਆਨਲਾਈਨ ਪੋਰਟਲ ਜਾਰੀ ਕੀਤੀ ਹੈ, ਪੋਰਟਲ ਦਾ ਨਾਮ ਦੱਸੋ। ਕਿ ਜਿਹੜੇ ਰਾਜੇ ਡਿਪਾਰਟਮੈਂਟਾਂ ਦੇ ਵਿੱਚੋਂ ਪੈਨਸ਼ਨ ਹੋ ਕੇ ਆਏ ਹੋਏ ਆ ਮੁਲਾਜ਼ਮ, ਠੀਕ ਹੈ ਜੀ, ਉਹ ਆਪਦੀ ਪੈਨਸ਼ਨ ਦਾ ਪਤਾ ਕਰ ਸਕਦੇ ਆ, ਕੀ ਕੀ ਉਹਨੂੰ ਸੁਵਿਧਾ ਮਿਲਦੀ ਹੈ, ਕੀ ਕੀ ਉਹਨਾਂ ਦੇ ਵਿੱਚ ਫੰਡ ਕੱਟੇ ਜਾ ਰਹੇ, ਕੀ ਫੰਡ ਜੋੜੇ ਜਾ ਰਹੇ ਆ, ਉਹ ਸਾਰਾ ਕੁਝ ਤੁਸੀਂ ਉੱਥੇ ਆਨਲਾਈਨ ਦੇਖ ਸਕਦੇ ਹੋ। ਤਾਂ ਤੁਹਾਡੇ ਵਾਸਤੇ ਇੱਕ ਪੋਰਟਲ ਚਲਾਈ ਹੈ, ਉਹ ਪੋਰਟਲ ਦਾ ਨਾਮ ਹੈਗਾ ਜੀ ਭਵਿੱਖ ਪੋਰਟਲ, ਜਿਹਨੂੰ ਆਪਾਂ ਇੰਗਲਿਸ਼ ਦੇ ਵਿੱਚ ਫਿਊਚਰ ਪੋਰਟਲ ਹੀ ਕਹਾਂਗੇ। ਠੀਕ ਹੈ ਜੀ, ਫਿਊਚਰ ਪੋਰਟਲ ਕਹਾਂਗੇ। ਤੇ ਅੱਜ ਦਾ ਆਪਣਾ ਬਈ 32ਵਾਂ ਲਾਸਟ ਪ੍ਰਸ਼ਨ ਹੈ। ਕੀ ਕਹਿ ਰਹੇ ਨੇ? ਕਹਿੰਦੇ ਜੀ, ਅੰਤਰਰਾਸ਼ਟਰੀ ਫਾਇਰ ਫਾਈਟਰ ਦਿਵਸ ਕਦੋਂ ਮਨਾਇਆ ਜਾਂਦਾ ਗਾ? ਜਿਹੜੇ ਲੜਾਕੂ ਜਹਾਜ਼ ਉਡਾਉਂਦੇ ਆ, ਉਹਨਾਂ ਨੂੰ ਕਹਿ ਦਿੰਦੇ ਆ। ਇਹ ਮਨਾਇਆ ਜਾਂਦਾ ਜੀ 7 ਮਈ ਨੂੰ। ਤਾਂ ਇਹਦੇ ਨਾਲ ਸੋਹਣੇ ਆਪਣੇ ਲੈਕਚਰ ਸਮਾਪਤ ਹੁੰਦਾ ਗਾ। ਤਾਂ ਇਹਦੇ ਵਿੱਚ ਅੱਜ ਆਪਾਂ ਕਿੰਨੇ ਪ੍ਰਸ਼ਨ ਕਵਰ ਕੀਤੇ ਆ? 32 ਪ੍ਰਸ਼ਨ ਕਵਰ ਕੀਤੇ ਆ। ਤੇ ਇਹਦੇ ਵਿੱਚ ਆਪਾਂ 5 ਮਈ ਤੋਂ ਲੈ ਕੇ 10 ਮਈ ਤੱਕ ਦੇ ਇੰਪੋਰਟੈਂਟ ਕਰੰਟ ਅਫੇਅਰ ਕੀਤੇ ਆ। ਜੇਕਰ ਕੋਈ ਫਾਇਦਾ ਲੈਣਾ ਚਾਹੁੰਦਾ, ਕਲਾਸ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਰਾਜੇ। ਧੰਨਵਾਦ।